ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਹ ਕੋਈ ਵਲੌਗ ਨਹੀਂ ਹੈਗਾ, ਇਹ ਮਤਲਬ ਕਿਸੇ ਵੀ ਐਂਟਰਟੇਨਮੈਂਟ ਪਰਪਸ ਲਈ ਨਹੀਂ, ਇਹ ਇੱਕ ਮੈਟਰ ਤੇ ਹੈ ਜਿਹੜਾ ਕਿ ਆਪਣਾ ਟਰਾਲੀ ਖਿੱਚ ਮੁਕਾਬਲਿਆਂ ਦਾ ਚੱਲ ਰਿਹਾ ਆ। ਮੇਨ ਇਹ ਮੈਂ ਪਹਿਲਾਂ ਹੀ ਕਲੀਅਰ ਕਰਦਾ, ਇਹ ਜਿਹੜੀ ਵੀਡੀਓ ਹੈ ਕਿਸੇ ਗਰੁੱਪ ਨਾਲ, ਕਿਸੇ ਵੀ ਟਰੈਕਟਰ ਬ੍ਰਾਂਡ ਨਾਲ ਜਾਂ ਕਿਸੇ ਵੀ ਹੋਰ ਅਦਰ ਕਿਸੇ ਪਰਸਨ ਨਾਲ ਸੰਬੰਧਿਤ ਨਹੀਂ ਹੈਗੀ, ਠੀਕ ਹੈ। ਇਹ ਹੈਗੀ ਹੈ ਜੀ ਸਿਰਫ ਟਰਾਲੀ ਮੁਕਾਬਲੇ ਨਾਲ ਸੰਬੰਧਿਤ, ਜੋ ਉਹਦੇ ਜਿਹੜੇ ਰੂਲਸ ਰੈਗੂਲੇਸ਼ਨ ਨੇ ਆ ਜਾਂ ਉਹਦੀ ਜਿਹੜੀ ਵੀ ਵਾਧ ਘਾਟ ਆ, ਇਹ ਉਹਦੇ ਲਈ ਆ ਵੀ ਗਾਂਹ ਤੋਂ ਜਿਹੜੀਆਂ ਕਮੇਟੀਆਂ ਜਾਂ ਜਿਹੜੇ ਵੀ ਮੇਲੇ ਹੋਣਗੇ, ਸ਼ਾਇਦ ਮੇਰੀ ਇਸ ਵੀਡੀਓ ਦੇਖਣ ਨਾਲ ਜਾਂ ਵੀਰਾਂ ਜੋ ਮੇਰਾ ਸੁਝਾਅ ਆ ਉਹ ਵੀਰਾਂ ਦੇ ਸਮਝ ਆ ਜੇ ਤੇ ਹੋਰ ਜਿਹੜੀ ਗੇਮ ਆ ਉਹ ਬੈਟਰ ਹੋ ਜੇ। ਤੇ ਉਮੀਦ ਕਰਦਾ ਵੀ ਇਸ ਵੀਡੀਓ ਨੂੰ ਐਜ਼ ਅ ਇਨਫੋਰਮੇਸ਼ਨ ਲਿਆ ਜਾਊਗਾ ਆਪਣੇ ਉੱਤੇ। ਇਹ ਸਿਰਫ ਇਨਫੋਰਮੇਸ਼ਨ ਦੇ ਰਿਲੇਟਡ ਆ, ਹੋਰ ਇਹਦੇ 'ਚ ਕੋਈ ਕਹਿੰਦੇ ਲੱਲਾ ਭੱਬਾ ਨਹੀਂ ਹੈਗਾ। ਸੋ ਇਸ ਗੱਲ ਤੇ ਮੇਰੇ ਵੀਰ ਗੌਰ ਕਰਿਓ। ਸੋ ਵੀਰੋ ਹੁਣ ਗੱਲ ਕਰਦੇ ਆਂ ਵੀ ਐਗਜ਼ੈਕਟ ਮੈਟਰ ਕੀ ਹੈ, ਕੀ ਫੈਕਟ ਹੈ, ਕੀ ਰੂਲ ਹੈ ਇਹਦੇ। ਇਹਨਾਂ ਨੂੰ ਮੈਂ ਨਾ ਤਿੰਨ ਚਾਰ ਕੈਟਾਗਰੀਜ਼ ਦੇ ਵਿੱਚ ਡਿਵਾਈਡ ਕਰ ਦਿੰਦਾ ਆ। ਪਹਿਲਾ ਹੈਗਾ ਪਲੇਅਰ, ਦੂਜਾ ਹੈਗਾ ਕਮੇਟੀ, ਤੀਜਾ ਹੈਗਾ ਜੀ ਆਪਣੇ ਰੂਲਸ ਮੇਲੇ ਦੇ, ਤੇ ਚੌਥਾ ਆ ਇੰਜਨ ਕੈਟਾਗਰੀਜ਼, ਠੀਕ ਹੈ ਜੀ। ਪਹਿਲਾਂ ਆਪਾਂ ਪਲੇਅਰਾਂ ਤੇ ਆ ਜਾਂਦੇ ਆ ਵੀ ਜਿੰਨੇ ਵੀਰ ਖੇਡਦੇ ਆ, ਠੀਕ ਹੈ, ਜਿੰਨੇ ਵੀ ਆ, ਚਾਹੇ ਉਹ ਤਿੰਨ Cylinder ਵਾਲੇ ਜਾਂ ਚਾਰ Cylinder ਵਾਲੇ, ਉਹ ਥੋੜ੍ਹਾ ਜਿਹਾ ਨਾ ਇਸ ਚੀਜ਼ 'ਤੇ ਜ਼ਰੂਰ ਗੌਰ ਕਰਿਓ ਕਿ ਆਪਾਂ ਜਿਹੜਾ ਟਾਈਮ ਕਮੇਟੀ ਨੇ ਨਿਰਧਾਰਤ ਕੀਤਾ ਹੁੰਦਾ ਉਹ ਤੋਂ ਪਹਿਲਾਂ ਥੋੜ੍ਹਾ ਜਿਹਾ ਪਹੁੰਚ ਜਾਈਏ, ਕਿਉਂਕਿ ਬਾਅਦ 'ਚ ਨਾ ਟਾਈਆਂ 'ਚ ਬਹੁਤ ਪੰਗਾ ਪੈਂਦਾ ਯਾਰ, ਠੀਕ ਹੈ। ਪਹਿਲਾ ਤਾਂ ਇਹੀ ਆ, ਤੇ ਦੂਜਾ ਹੈਗਾ ਆਪਣਾ ਲੋਡ। ਜਦੋਂ ਲੋਡ ਸੈੱਟ ਹੁੰਦਾ ਆ ਕਿਸੇ ਵੀ ਮੇਲੇ ਦਾ, ਜਿਹੜਾ ਕਹਿੰਦੇ ਨਾ ਇੱਕ ਬੰਨ ਹੁੰਦਾ, ਉਹ ਲੋਡ ਆ। ਜਦੋਂ ਲੋਡ ਓਵਰ ਹੋ ਜਾਂਦਾ ਆ, ਠੀਕ ਹੈ, ਉਹ ਫਿਰ ਟਰੈਕ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ, ਬਹੁਤ ਪੰਗੇ ਪੈਂਦੇ, ਜਿਵੇਂ ਕਿ ਪਿਛਲੇ ਮੇਲੇ ਸਾਰਿਆਂ ਨੇ ਲਾਈਵ ਦੇਖੇ ਹੀ ਆ, ਸਮਝ ਆਉਂਦੀ ਆ ਵੀ ਕੀ ਕੁਛ ਹੋਇਆ ਆ, ਠੀਕ ਹੈ। ਆਹ ਜਿਹੜੀਆਂ ਦੋ ਚੀਜ਼ਾਂ ਤੇ ਆਪਾਂ ਜੇ ਫੋਕਸ ਕਰਦੇ ਹਾਂ ਤੇ ਪਲੇਅਰਾਂ ਵੱਲੋਂ ਕਾਫੀ ਹੱਦ ਤੱਕ ਜਿਹੜਾ ਮੇਲਾ ਆ ਉਹ ਵਧੀਆ ਹੋ ਜਾਂਦਾ ਆ। ਕਹਿਣ ਦਾ ਭਾਵ ਆ ਕਿ ਅੜਚਨ ਨਹੀਂ ਰਹਿੰਦੀ, ਠੀਕ ਹੈ। ਉਸ ਤੋਂ ਬਾਅਦ ਗੱਲ ਆਉਂਦੀ ਹੈ ਕਮੇਟੀ ਦੀ। ਹੁਣ ਕਈ ਮੇਲਿਆਂ ਤੇ ਇਹ ਚੀਜ਼ ਮੈਂ ਪਰਸਨਲੀ ਦੇਖ ਚੁੱਕਿਆ ਆ ਵੀ ਕਮੇਟੀ ਕੀ ਕਰਦੀ ਆ, ਇੱਕ ਗੱਲ ਕਹਿੰਦੀ ਆ ਵੀ ਹਲੇ ਨਾ ਫਲਾਣਾ ਬੰਦਾ ਆਉਂਦਾ ਆ, ਉਹਦੀ ਵੇਟ ਹੁੰਦੀ ਆ, ਤੇ ਉਸ ਤੱਕ ਜਿੰਨੇ ਟਰੈਕਟਰ ਆ ਗਏ ਉਹਨਾਂ ਦੀਆਂ ਟਾਈਆਂ ਪਾ ਦਿੰਦੇ ਆ, ਠੀਕ ਹੈ। ਲਾਸਟ ਮੇਲੇ ਤੇ ਵੀ ਆਹੀ ਕੁਛ ਹੋਇਆ ਸੀਗਾ, ਨੌ ਦਸ ਖਰੇ ਦਸ ਜਾਂ ਗਿਆਰਾਂ ਜਿਹੜੀਆਂ ਟਾਈਆਂ ਸੀ ਉਹ ਪਾ ਕੇ ਉਸ ਤੋਂ ਬਾਅਦ ਟਰੈਕਟਰ ਆਏ, ਉਹ ਬਿਨਾਂ ਟਾਈਆਂ ਤੋਂ ਚਲਾ ਦਿੱਤੇ, ਨਾਮ ਲਿਖ ਕੇ ਬਸ ਚਲਾ ਤੇ, ਕਿਉਂਕਿ ਸਾਡੇ ਕੋਲ ਫੋਟੋ ਹੀ ਜਦੋਂ ਟਾਈਆਂ ਪਈਆਂ ਜਾਂ ਲਾਈਵ 'ਚ ਟਾਈਆਂ ਪਾਈਆਂ, ਠੀਕ ਹੈ। ਚਲੋ ਉਹ ਨਵੇਂ ਬੰਦੇ ਸੀ, ਠੀਕ, ਉਹਨਾਂ ਦਾ ਆਪਾਂ ਕਿਸੇ ਹੱਦ ਤੱਕ ਹੋ ਗਿਆ, ਚਲੋ ਸਹੀ ਆ, ਹੁਣ ਜੋ ਇੱਕ ਦੂਜੇ ਦੇ ਏਰੀਏ 'ਚ ਚੱਲੀ ਜਾਂਦਾ ਆ, ਠੀਕ ਆ। ਹੁਣ ਜਿੱਦਾਂ ਕਿਸੇ ਨੇ ਕਹਿ ਤੀ ਉੱਦਾਂ ਅਗਲੇ ਨੇ ਕਰਤਾ, ਇਹ ਕੰਮ ਹੋ ਹੀ ਗਿਆ। ਪਰ ਜੋ ਰੂਲ ਆ ਉਹ ਰੂਲ ਨੂੰ ਸਮਝਿਆ ਜਾਵੇ ਕਮੇਟੀ ਵੱਲੋਂ ਵੀ, ਠੀਕ ਹੈ। ਜੋ ਤੁਸੀਂ ਲਾਸਟ ਟਾਈਮ ਦਿੱਤਾ ਆ ਜਾਂ ਜੋ ਵੀ ਤੁਸੀਂ ਅਨਾਉਂਸ ਕੀਤਾ ਆ, ਅੱਜ ਕੱਲ੍ਹ ਸੋਸ਼ਲ ਮੀਡੀਆ ਸਾਰੇ ਚਲਾਉਂਦੇ ਆ, ਉਸ ਟਾਈਮ ਦੇ ਅਕੋਰਡਿੰਗਲੀ ਹੀ ਤੁਸੀਂ ਟਾਈਆਂ ਇੱਕੋ ਵਾਰੀ ਪਾ ਦਿਆ ਕਰੋ। ਬਾਰ-ਬਾਰ ਬਾਰ-ਬਾਰ ਇਹ ਚੀਜ਼ ਕਹਿਣ ਦਾ ਕੋਈ ਫਾਇਦਾ ਨਹੀਂ, ਰੌਲਾ ਰੱਪਾ ਵੱਧਦਾ ਆ, ਮੇਲੇ 'ਤੇ ਟਾਈਮ ਇੰਨਾ ਲੱਗ ਜਾਂਦਾ, ਆਡੀਅੰਸ ਸਾਰੀ ਇੱਧਰ ਉੱਧਰ ਖੇਰੂ ਖੇਰੂ ਹੋ ਜਾਂਦੀ, ਕੋਈ ਫਾਇਦਾ ਨਹੀਂ ਹੁੰਦਾ ਯਾਰ ਉਸ ਚੀਜ਼ ਦਾ। ਕਮੇਟੀਆਂ ਲਈ ਆਹ ਚੀਜ਼ ਜਿਹੜੀ ਆ ਸਭ ਤੋਂ ਪਹਿਲਾਂ ਧਿਆਨ 'ਚ ਰੱਖਣ, ਠੀਕ ਹੈ। ਦੂਜੀ ਗੱਲ, ਕਮੇਟੀਆਂ ਵੀ ਕੋਸ਼ਿਸ਼ ਕਰਨ ਕਿ ਤਿੰਨ ਜਾਂ ਚਾਰ Cylinder ਦਾ ਕੋਈ ਨਾ ਕੋਈ ਹੱਲ ਕੱਢਿਆ ਜਾਏ। ਸਭ ਤੋਂ ਸੌਖਾ ਹੱਲ ਇਹਦਾ ਇਹੀ ਆ ਕਿ ਭਾਈ ਤਿੰਨ ਤੇ ਚਾਰ ਨੂੰ ਵੱਖਰੇ ਕਰ ਦੇ, ਠੀਕ ਹੈ। ਤਿੰਨ ਸਿਲੰਡਰਾਂ ਦਾ ਮੇਲਾ ਵੱਖਰਾ ਹੋ ਜੇ, ਚਾਰਾਂ ਦਾ ਵੱਖਰਾ ਹੋ ਜੇ। ਇਹ ਸਭ ਤੋਂ ਪਹਿਲਾ ਤੇ ਵਧੀਆ ਹੱਲ ਆ ਜੋ ਮੇਰੀ ਨਜ਼ਰ 'ਚ ਆ, ਕਿਉਂਕਿ ਜੇ ਆਪਾਂ ਕਿਸੇ ਹੋਰ ਪਾਸੇ ਨੂੰ ਚੱਲਦੇ ਆ ਨਾ ਤੇ ਉਹ ਜਿਹੜਾ ਹੱਲ ਉਹ ਨਹੀਂ ਨਿਕਲਦਾ। ਹੁਣ ਕਈ ਕਹਿਣਗੇ ਜੀ ਇੱਥੇ ਬ੍ਰੈਂਡ ਨੂੰ ਕੀ ਹੋ ਗਿਆ, ਬ੍ਰੈਂਡ ਵਾਲੇ ਚੀਕਾਂ ਮਾਰਦੇ ਐਦਾਂ। ਵੀਰੋ ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ, ਨਾ ਮੈਨੂੰ ਵੀ ਫਰਕ ਪਵੇ ਅੱਜ ਵੀ, ਨਾ ਕੱਲ੍ਹ ਪਵੇ। ਜਿੱਥੇ ਕੁ ਮੇਲਾ ਲੱਗੇ ਸਹੀ ਲੱਗੇ ਬੰਦਾ ਖੇਡ ਲੈਂਦਾ, ਜਿੱਥੇ ਨਹੀਂ ਲੱਗਦਾ ਨਹੀਂ ਖੇਡੂਗਾ, ਠੀਕ ਹੈ। ਕਿਸੇ ਨਾਲ ਪਰਸਨਲੀ ਇਸ ਚੀਜ਼ 'ਤੇ ਕੋਈ ਕਹਿੰਦਾ ਇਹ ਮੇਲਿਆਂ ਤੋਂ ਘਰ ਤਾਂ ਪੈ ਨਹੀਂ ਜਾਣੇ। ਸਿਰਫ ਇੱਕ ਗੱਲ ਆ ਵੀ ਇੱਕ ਕਹਿੰਦੇ ਵੀ ਸਪੋਰਟਸ ਆ, ਇਹ ਵੀ ਆਪਣਾ ਇੱਕ ਕਿਸਾਨੀ ਦੇ ਰਿਲੇਟਡ ਹੋ ਗਿਆ ਜਾਂ ਕਿੱਦਾਂ ਵੀ ਕਹਿ ਲਈਏ ਹੈ ਨਾ, ਵੀ ਵਧੀਆ ਸਟੇਟ ਤੌਰ 'ਤੇ ਜਿਹੜਾ ਵੀ ਅਸੀਂ ਸਪੋਰਟਸ ਖੇਡ ਰਹੇ ਹਾਂ ਵਧੀਆ ਹੋ ਜਾਵੇ, ਹੈ ਨਾ। ਆਪਾਂ ਤਾਂ ਇਹ ਚਾਹੁੰਦੇ ਹਾਂ ਵੀ ਜੇ ਕੋਈ ਕਹੂਗਾ ਵੀ ਇੱਦਾਂ ਆ, ਵਹਿਮ ਆ, ਫਲਾਣਾ, ਵੀਰੋ ਇਹ ਚੀਜ਼ਾਂ 'ਚ ਕੁਛ ਨਹੀਂ ਰੱਖਿਆ, ਠੀਕ ਹੈ। ਟਰੈਕਟਰ ਕੋਈ ਨਹੀਂ ਮਾੜਾ, ਜਿਹੜਾ ਕਮਾ ਕੇ ਘਰੇ ਚਾਰ ਛਿੱਲੜ ਲੈ ਕੇ ਆਉਂਦਾ ਉਹ ਸਾਰਿਆਂ ਲਈ ਵਧੀਆ ਆ, ਠੀਕ ਹੈ। ਭਾਵੇਂ ਦੀ ਉਹ ਪੰਜਾਹ ਲੱਖ ਵਾਲਾ ਹੋਵੇ, ਭਾਵੇਂ ਦੀ ਉਹ ਪੰਜ ਲੱਖ ਵਾਲਾ ਹੋਵੇ, ਇਸ ਗੱਲ ਨੂੰ ਸਮਝਿਆ ਜਾਵੇ, ਠੀਕ ਹੈ। ਉਸ ਤੋਂ ਬਾਅਦ ਇਹ ਹੋ ਗਿਆ ਕਮੇਟੀਆਂ ਵੱਲੋਂ, ਤੇ ਦੂਜੀ ਕਮੇਟੀਆਂ ਨੂੰ ਬੇਨਤੀ ਆ ਕਿ ਭਾਈ ਜਿਹੜਾ ਵੀ ਕੁਛ, ਜਿਹੜਾ ਵੀ ਮੇਲਾ ਤੁਸੀਂ ਜਦੋਂ ਵੀ ਕਰਾਉਂਦੇ ਆ ਉਹਨੂੰ ਨਿਸ਼ਪਕਸ਼ ਰੱਖਿਆ ਜਾਵੇ ਪ੍ਰੋਪਰ, ਠੀਕ ਹੈ। ਹਲਾਂ ਵਾਲੇ, ਸੁਹਾਗੇ ਵਾਲੇ ਜਿਹੜੇ ਵੀ ਤੁਹਾਡੇ ਬੰਦੇ ਆ ਉਹਨਾਂ 'ਤੇ ਇੱਕ ਹੀ ਬੰਦੇ ਦੀ ਡਿਊਟੀ ਲੱਗੀ ਜਾਵੇ, ਠੀਕ ਹੈ। ਤੇ ਇੱਕੇ ਉੱਤੇ ਲਿਫਟ 'ਤੇ ਬੰਨ੍ਹ ਕੇ ਹਰ ਚੀਜ਼ ਨੂੰ ਯੂਜ਼ ਕੀਤਾ ਜਾਵੇ। ਇਹ ਨਹੀਂ ਹੈ ਕਿ ਹਾਂ ਯਾਰ ਆਹ ਹੋ ਗਿਆ ਜੀ, ਜੇ ਹੋ ਗਿਆ ਜੀ। ਹੁਣ ਕਈ ਜਗ੍ਹਾ ਇੱਕ ਦੋ ਮੇਲਿਆਂ 'ਤੇ ਹੋਇਆ ਆ, ਚਲੋ ਆਪਾਂ ਨਾਂ ਨਹੀਂ ਲੈਂਦੇ, ਬਸ ਮੇਰਾ ਸੁਝਾਅ ਦੇਣਾ ਆ, ਮੈਂ ਕਿਸੇ 'ਤੇ ਬਲੇਮ ਨਹੀਂ ਲਾਉਣਾ, ਠੀਕ ਹੈ। ਇੱਕ ਦੋ ਮੇਲਿਆਂ 'ਤੇ ਅਸੀਂ ਦੇਖਿਆ ਬਈ ਹੋਇਆ ਕਿੱਦਾਂ ਕਿ ਟਰੈਕ ਖਰਾਬ, ਮਤਲਬ ਟਰੈਕ 'ਚ ਟਰੈਕਟਰ ਵੜਿਆ ਆ, ਅੱਗੇ ਜਾ ਕੇ ਉਹ ਕੋਈ ਖਰਾਬੀ ਆ ਗਈ, ਉਹ ਟਰੈਕਟਰ ਰੁਕ ਗਿਆ, ਅੱਧੇ ਟਰੈਕ 'ਚੋਂ ਬਾਹਰ ਕੱਢ ਲਿਆ ਗਿਆ ਤੇ ਟਰੈਕ ਰੈਡੀ ਕਰਤਾ ਜੀ ਪੂਰਾ। ਉੱਥੇ ਰੌਲਾ ਪੈ ਗਿਆ ਪਲੇਅਰ ਵੱਲੋਂ ਵੀ ਨਹੀਂ ਜੀ ਮੇਰਾ ਟਰੈਕ ਕਿਉਂ ਰੈਡੀ ਕਰਤਾ, ਕਿਉਂ ਹੈ ਵੀ ਗਲਤ ਹੈ ਜੀ। ਜਿੱਥੋਂ ਦੀ ਟਰੈਕਟਰ ਚੱਲਿਆ ਆ, ਜਿੱਥੇ ਜਾ ਕੇ ਰੁਕਿਆ, ਉਹਨਾਂ ਕੁ ਟਰੈਕ ਰੈਡੀ ਕਰੋ, ਟਰੈਕਟਰ ਬਾਹਰ ਕੱਢ ਲਓ। ਇੱਧਰੋਂ ਕਮੇਟੀ ਵੱਲੋਂ ਪੁੱਠੇ ਪਾਸੇ ਦੀ ਟਰੈਕਟਰ ਲਿਜਾਏ ਗਏ, ਜਿਹਦੇ ਕਰਕੇ ਵੀ ਪਲੇਅਰ ਦੇ ਮਨ 'ਚ ਗੜਬੜ ਆਉਂਦੀ ਆ। ਇਸ ਚੀਜ਼ ਦਾ ਖਿਆਲ ਰੱਖਿਆ ਜਾਵੇ ਕਮੇਟੀਆਂ ਵੱਲੋਂ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਰੂਲਾਂ ਦੀ। ਹੁਣ ਰੂਲ ਜਿਹੜੇ ਆ ਉਹ ਕਮੇਟੀ ਨੇ ਤੈਅ ਨਹੀਂ ਕਰਨੇ, ਕਮੇਟੀ ਨੇ ਤਾਂ ਸਿਰਫ ਮੇਲਾ ਕਰਾਉਣਾ ਹੈ। ਰੂਲ ਹੋਣੇ ਆ ਪਲੇਅਰਾਂ ਦੇ ਤੇ ਜਿਹੜੇ ਵੀ ਆਪਣੇ ਕਹਿ ਲਓ ਵੀ ਇਸ ਚੀਜ਼ ਨਾਲ ਸੰਬੰਧਿਤ ਆ ਉਹਨਾਂ ਦੀ ਮਨਜ਼ੂਰੀ 'ਚ, ਠੀਕ ਹੈ। ਤੇ ਗੱਲ ਸੀਗੀ ਮੀਟਿੰਗ ਦੀ, ਮੀਟਿੰਗ ਸੱਤ ਤਰੀਕ ਨੂੰ ਹੋਈ, ਉੱਥੇ ਇੱਕੀ ਟਰੈਕਟਰ ਤਾਂ ਕੁੱਲ ਪਹੁੰਚੇ ਸੀ, ਠੀਕ ਹੈ। ਪੰਜਾਹ ਸੱਠ ਪਾਰਟੀਸਪੈਂਟ ਹੁੰਦੇ ਆ ਤੇ ਇੱਕੀ ਬੰਦਿਆਂ ਨੇ ਪੰਜਾਹ ਬੰਦਿਆਂ ਤੋਂ ਮਤਲਬ ਪੰਜਾਹ ਬੰਦਿਆਂ ਚੋਂ ਇੱਕੀ ਬੰਦਿਆਂ ਨੇ ਆਪਣੀ ਮਨਜ਼ੂਰੀ ਦੇ ਕੇ ਉਹ ਰੂਲ ਪਾਸ ਕਰ ਲਿਆ ਜੀ ਅਖੇ ਤਿੰਨ ਸਿਲੰਡਰਾਂ ਨੂੰ ਵੱਖਰਾ ਨਾਮ ਦਿੱਤਾ ਜਾਊਗਾ, ਜੇ ਕੈਟਾਗਰੀ 'ਚ ਬੈਸਟ ਆਉਂਦਾ, ਮਤਲਬ ਚਾਰ ਸਿਲੰਡਰਾਂ 'ਚ ਹੀ ਖੇਡੂਗਾ, ਤਿੰਨਾਂ 'ਚ ਜਿੰਨੇ ਵੀ ਟਰੈਕਟਰ ਹੋਣੇ ਉਹਨਾਂ ਸਾਰਿਆਂ 'ਚੋਂ ਜਿਹੜਾ ਇੱਕ ਬੈਸਟ ਆਊ ਉਹਨੂੰ ਇੱਕ ਨਾਮ ਅਨਾਉਂਸ ਕਰ ਦਿਆ ਕਰਾਂਗੇ, ਠੀਕ ਹੈ।
ਹੁਣ ਯਾਰ ਉੱਥੇ ਪੰਗਾ ਪੈਣਾ ਹੀ ਪੈਣਾ ਆ। ਉਹ ਇਨਾਮ ਜਦੋਂ ਤੁਸੀਂ ਅਨਾਉਂਸ ਕਰਨਾ ਆ, ਉੱਥੇ ਪੰਗਾ ਪੈਣਾ, ਪਰ ਉਹ ਵੀ ਇਨਾਮ ਤਾਂ ਅਨਾਉਂਸ ਹੋਊਗਾ ਜਦੋਂ ਕਮੇਟੀ ਮੰਨੂਗੀ, ਠੀਕ ਹੈ। ਗੱਲ ਕਮੇਟੀ ਤੇ ਖੜ ਜਾਂਦੀ ਦੁਬਾਰਾ ਆ ਕੇ। ਤੇ ਕਿਉਂ ਨਾ ਆਪਾਂ ਕਮੇਟੀਆਂ ਦੀ ਗੱਲ ਨੂੰ ਛੱਡ ਕੇ ਆਪਣੇ ਰੂਲ ਪਹਿਲਾਂ ਫਿਕਸ ਕਰ ਲਈਏ। ਹੁਣ ਜ਼ਿਆਦਾਤਰ ਬੰਦੇ ਇਹ ਗੱਲ ਨੂੰ ਲੈ ਕੇ ਗਿਲਾ ਕਰਨਗੇ ਕਿ ਬਾਈ ਜੀ ਤੁਸੀਂ ਕਹਿੰਦੇ ਆ ਵੀ ਤਿੰਨ Cylinder ਵੱਖਰੇ ਕਰ ਦਿਓ, ਠੀਕ ਹੈ, ਜਾਂ ਸੱਠ ਐਚ ਪੀ ਕੈਟਾਗਰੀ 'ਚ ਵੱਖਰੇ ਕਰ ਦਿਓ, ਤੇ ਜਿਹੜਾ ਆਪਣਾ ਸੋਨਾਲੀਕਾ ਜਾਂ ਉਹ ਕੋਈ ਵੀ ਇੰਡੀਅਨ ਬੇਸਡ ਕੰਪਨੀ ਹੈ, ਇਹਨਾਂ ਕੋਲ ਤਿੰਨ Cylinder ਇੰਜਣ ਹੈ ਨਹੀਂ, ਇੱਦਾਂ ਜਾਂ ਉੱਦਾਂ। ਦੇਖੋ ਜੀ, ਇੰਜਣ ਹੁਣ ਹੈ ਨਹੀਂ, ਪਹਿਲਾਂ ਹੈਗੇ ਸੀਗੇ, ਠੀਕ ਹੈ। ਸਰਚ ਕਰ ਲਿਓ, ਮੈਂ ਡਿਟੇਲ 'ਚ ਕਿਸੇ ਦੇ 'ਚ ਨਹੀਂ ਜਾਣਾ, ਜਿਹੜੀ ਗੱਲ ਹੈ ਮੈਂ ਸਿਰਫ ਫੈਕਟ ਤੇ ਆਪਣੇ ਰੂਲਸ ਦੀ ਗੱਲ ਕਰਨੀ ਆ। ਇੰਜਣ ਹੈਗੇ ਸੀ, ਹੁਣ ਨਹੀਂ ਹੈਗੇ, ਆਪਾਂ ਮੰਨਦੇ ਹਾਂ। ਫਿਰ ਤਵੀਆਂ ਮੇਲੇ 'ਚ ਤਿੰਨ Cylinder ਚਾਰ Cylinder ਵੱਖਰੇ ਕਿਉਂ ਆ? ਮੈਨੂੰ ਇਹ ਗੱਲ ਦਾ ਕੋਈ ਵੀ ਵੀਰ ਜਿਹੜਾ ਆ ਉਹ ਆਪਣਾ ਸੁਝਾਅ ਜ਼ਰੂਰ ਦਿਓ, ਤੇ ਜੇ ਕਿਸੇ ਨੇ ਵੀ ਕੋਈ ਸੁਝਾਅ ਦੇਣਾ ਆ ਆਪਦਾ ਨੰਬਰ ਜ਼ਰੂਰ ਛੱਡ ਦਿਓ, ਮੈਂ ਕਾਲ ਕਰ ਲੂੰਗਾ, ਠੀਕ ਹੈ, ਵੀ ਜਿੱਥੇ ਮੈਂ ਤੁਹਾਨੂੰ ਲੱਗਦਾ ਵੀ ਮੈਂ ਗਲਤ ਆ। ਤਵੀਆਂ ਮੇਲੇ 'ਚ ਕਾਹਤੋਂ ਰੂਲ ਵੱਖਰੇ ਹੋਏ ਸੀਗੇ? ਸੱਠ ਐਚ ਪੀ ਰੂਲ 'ਚ ਜਦੋਂ ਤਵੀਆਂ 'ਚ ਖੇਡਦੇ ਆ ਬਿਨਾਂ ਗੈਸ ਤੋਂ, ਸਿਰਫ ਪਾਣੀ ਲੱਗਾ ਹੁੰਦਾ ਟਰੈਕਟਰ ਨੂੰ, ਤਿੰਨ Cylinder ਟਰਬੋ, ਚਾਰ Cylinder ਵਿਦਆਊਟ ਟਰਬੋ। ਹੁਣ ਮੈਨੂੰ ਇਹ ਗੱਲ ਸਮਝਾ ਦਿਓ ਵੀ ਉਹ ਰੂਲ ਵੱਖਰਾ ਕਿਉਂ ਕੀਤਾ ਸੀ? ਕਿਸੇ ਗੱਲ ਨੂੰ ਹੀ ਵੱਖਰਾ ਕੀਤਾ ਸੀ ਨਾ ਬਾਈ ਤਵੀਆਂ 'ਚ, ਤੇ ਚਾਰ Cylinder ਓਪਨਾਂ 'ਚ ਕਰਤਾ ਸੀ। ਅਸੀਂ ਤਾਂ ਇਹ ਚਾਹੁੰਦੇ ਹੀ ਨਹੀਂ ਕਿ ਹਾਂ ਯਾਰ ਵੀ ਹੁਣ ਮੈਂ ਵੀ ਇਹ ਗੱਲ ਤੁਹਾਨੂੰ ਕਲੀਅਰ ਕਰ ਦਿੰਦਾ, ਜਿੱਦਣ ਸੱਠ ਐਚ ਪੀ ਰੂਲਾਂ ਦੇ ਤੁਸੀਂ ਖੇਡਣ ਲੱਗ ਗਏ ਤਿੰਨ Cylinder ਟਰਬੋ, ਚਾਰ Cylinder ਵਿਦਆਊਟ ਟਰਬੋ, ਚਾਰ Cylinder ਟਰੈਕਟਰ ਚੱਲਣਾ ਨਹੀਂ ਕੋਈ। ਹੋ ਸਕਦਾ ਆ ਵੀ ਉਹ ਵੀ ਸਾਡੇ ਵਾਂਗੂ ਧੱਕੇ ਬੱਕੇ ਖਾ ਕੇ ਕਿਤੇ ਦੂਜਾ ਪਾ ਲਿਆ, ਕਿਤੇ ਚੌਥਾ ਪਾ ਲਿਆ, ਕਿਤੇ ਛੇਵਾਂ ਪੈ ਗਿਆ, ਚਾਰ Cylinder ਨਾਲ ਆਹ ਕਹਾਣੀ ਬਣ ਜਾਣੀ ਆ, ਠੀਕ ਹੈ, ਜੋ ਕਿ ਆਪਾਂ ਬਿਲਕੁਲ ਨਹੀਂ ਚਾਹੁੰਦੇ। ਹੁਣ ਗੱਲ ਸਿਰਫ ਇੱਥੇ ਆ ਕੇ ਖੜ ਜਾਂਦੀ ਹੈ ਵੀ ਇੰਨੇ ਰੌਲੇ ਰੱਪੇ ਨਾਲੋਂ ਅਸੀਂ ਮੇਲੇ ਹੀ ਵੱਖਰੇ ਕਰ ਦਈਏ। ਜੇ ਮੇਲੇ ਵੱਖਰੇ ਨਹੀਂ ਕਰਨੇ, ਫਿਰ ਚਾਰ Cylinder ਨੂੰ ਤੁਸੀਂ ਓਪਨ ਐਚ ਪੀ ਨਿਰਧਾਰਤ ਕਰ ਦਿਓ ਵੀ ਓਪਨ ਐਚ ਪੀ ਚਲਾਓ ਜੀ। ਜੌਂਡੀਅਰ ਕੋਲ ਚਾਰ Cylinder ਇੰਜਣ ਹੈ ਨਹੀਂ, ਠੀਕ ਹੈ ਜੀ, ਸੱਠ ਐਚ ਪੀ ਚ, ਫਿਰ ਓਪਨ ਐਚ ਪੀ ਕਰ ਦਿਓ, ਸਿਰਫ ਚਾਰ Cylinder ਹੀ ਟਰੈਕਟਰ ਚੱਲਣ, ਤਿੰਨ ਦਾ ਨਾਮੋ ਨਿਸ਼ਾਨ ਹੀ ਖਤਮ ਕਰ ਦਿਓ। ਮਰਜ਼ੀ ਹੈ ਕੋਈ ਭੇੜਨਾ ਚਾਹੁੰਦਾ ਭੇੜ ਲਵੇ, ਨਹੀਂ ਫਿਰ ਚਾਰ Cylinder ਹੀ ਜੌਂਡੀਅਰ ਕਰ ਦਿਓ, ਚਾਰ Cylinder ਹੀ ਹਾਲੈਂਡ ਕਰ ਦਿਓ, ਚਾਰ Cylinder ਹੀ ਸਵਰਾਜ ਕੋਲ ਜਿਹੜੇ ਇੰਜਣ ਹੁੰਦੇ ਸੀ ਉਹ ਲਾਗੂ ਕਰ ਦਿਓ, ਠੀਕ ਹੈ। ਹੋਰ ਜਿਹੜੀ ਵੀ ਕੰਪਨੀ ਕੋਲ ਸਿਰਫ ਤਿੰਨ ਸਿਲੰਡਰਾਂ 'ਚ ਆਪਸ਼ਨ ਹੈਗੀ ਆ, ਚਾਰਾਂ 'ਚ ਨਹੀਂ ਹੈਗੀ, ਉਹ ਫਿਰ ਓਪਨਾਂ 'ਚ ਖੇਡ ਲਓ ਯਾਰ ਸਾਰੇ। ਕਿਉਂਕਿ ਹੁਣ ਹਾਲੈਂਡ, ਜੌਂਡੀਅਰ ਜਾਂ ਹੋਰ ਜਿਹੜੇ ਵੀ ਬ੍ਰਾਂਡ ਜਿਨ੍ਹਾਂ ਕੋਲ ਚਾਰ Cylinder ਐਚ ਸੱਠ ਐਚ ਪੀ ਦੇ ਅੰਦਰ ਇੰਜਣ ਨਹੀਂ ਹੈਗਾ ਹੈ, ਉਹ ਤਾਂ ਕੁਛ ਨਹੀਂ ਕਰ ਸਕਦੇ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਤਿੰਨੇ ਖਿੱਚਣਾ ਪੈ ਰਿਹਾ ਆ। ਪਰ ਜਿਹੜੀਆਂ ਅਦਰ ਕੰਪਨੀਆਂ ਜਿਨ੍ਹਾਂ ਕੋਲ ਚਾਰ Cylinder ਇੰਜਣ ਸੱਠ ਐਚ ਪੀ ਤੱਕ ਹੈਗੀ, ਉਹਨਾਂ ਕੋਲ ਅੱਗੇ ਵੀ ਆਪਸ਼ਨ ਹੈਗੀ ਆ, ਠੀਕ ਹੈ। ਸੱਠ ਤੋਂ ਉੱਪਰ ਪਝੱਤਰ ਆਉਂਦਾ ਆ, ਨੱਬੇ ਆਉਂਦਾ, ਇੱਕ ਸੌ ਦਸ ਆਉਂਦਾ ਆ, ਇੱਕ ਸੌ ਵੀਹ ਆਉਂਦਾ ਆ, ਸਾਰੇ ਤਰ੍ਹਾਂ ਦੀਆਂ ਆਪਸ਼ਨ ਹਰ ਇੱਕ ਕੋਲ ਹੈਗੀਆਂ ਆ। ਔਰ ਆਲਰੇਡੀ ਸਾਰਿਆਂ ਨੂੰ ਪਤਾ ਹੈ ਵੀ ਚਾਰ Cylinder ਟਰੈਕਟਰ ਤਾਂ ਆਲਰੇਡੀ ਇਸ ਟਾਈਮ ਨੱਬੇ ਨੱਬੇ ਹੋਏ ਪਏ ਆ, ਕਿਉਂਕਿ ਉਹਨਾਂ ਦਾ ਸਾਰਾ ਸਮਾਨ ਹੀ ਸੇਮ ਹੈ ਯਾਰ। ਇਸ ਗੱਲ ਨੂੰ ਮੇਰਾ ਭਰਾ ਥੋੜ੍ਹਾ ਜਿਹਾ ਮੰਨੋ, ਮਤਲਬ ਰੌਲਾ ਰੱਪਾ ਪਾਉਣ ਨਾਲੋਂ ਚੰਗਾ ਆਪਾਂ ਰੂਲ ਵੱਖਰੇ ਕਰਨ ਕਰ ਦਈਏ, ਟਰੈਕਟਰਾਂ ਦੀ ਕੈਟਾਗਰੀ ਵੱਖਰਾ ਕਰ ਦਈਏ ਵੀ ਤਿੰਨ Cylinder ਵੱਖਰੇ, ਚਾਰ Cylinder ਵੱਖਰੇ।
ਪਰ ਜੇ ਨਹੀਂ ਕਰਨਾ ਫਿਰ ਤੁਸੀਂ ਓਪਨ ਐਚ ਪੀ ਕਰ ਦਿਓ ਯਾਰ, ਤੁਹਾਨੂੰ ਤਾਂ ਪਤਾ ਹੀ ਆ, ਤੁਹਾਡੇ ਕੋਲ ਤਾਂ ਸਾਰੀ ਆਪਸ਼ਨਾਂ ਹੈਗੀਆਂ ਆ, ਤੁਸੀਂ ਤਾਂ ਬਹੁਤ ਪੁਰਾਣੇ ਆ ਮੇਲਿਆਂ 'ਚ। ਮੈਂ ਹੁਣ ਤਾਂ ਬੋਲਿਆ, ਦੇਖੋ ਮੇਰੀ ਆਦਤ ਆ, ਮੈਂ ਅੱਜ ਦਾ ਨਹੀਂ, ਜਦੋਂ ਮੈਂ ਸਟੰਟ ਰਾਈਡਿੰਗ ਕਰਦਾ ਸੀ ਮੈਂ ਉਦੋਂ ਦਾ ਜੇ ਮੈਨੂੰ ਕੁਝ ਗਲਤ ਲੱਗਦਾ ਹੁੰਦਾ ਸੀ ਆਪਾਂ ਠੋਕ ਕੇ ਵੀਡੀਓ ਪਾ ਕੇ, ਜਾਂ ਮੈਂ ਜੋ ਉਸ ਟਾਈਮ ਤਾਂ ਇੰਨਾ YouTube use ਨਹੀਂ ਕਰਦਾ, ਲਾਈਵ ਹੋ ਕੇ ਸਿੱਧਾ ਬੋਲ ਦਿੰਦੇ ਹੁੰਦੇ ਸੀ ਵੀ ਭਾਈ ਆਹ ਚੀਜ਼ ਗਲਤ ਆ, ਇਹਦੇ ਬਾਰੇ ਸੋਚਣਾ ਚਾਹੀਦਾ ਆ, ਠੀਕ ਹੈ। ਜਦੋਂ ਮੈਂ ਮਿਊਜ਼ਿਕ ਸਿਸਟਮ ਦੀ ਲਾਈਨ 'ਚ ਸੀਗਾ ਉਦੋਂ ਵੀ ਮੈਂ ਜੋ ਚੀਜ਼ ਮੈਨੂੰ ਗਲਤ ਲੱਗਦੀ ਸੀ ਮੈਂ ਉਹਦੇ ਬਾਰੇ ਵੀਡੀਓ ਜ਼ਰੂਰ ਪਾਉਂਦਾ ਸੀਗਾ। ਤੇ ਹੁਣ ਮੇਲਿਆਂ 'ਚ ਆਏ ਆ, ਮੇਲਿਆਂ 'ਚ ਜਿਹੜਾ ਧੱਕਾ ਆ, ਇੱਕ ਸਿੱਧਾ ਸਿੱਧਾ ਧੱਕਾ, ਕੋਈ ਮੈਨੂੰ ਕੋਈ ਵੀ ਬੰਦਾ ਜਿਹੜਾ ਆ ਉਹ ਫੋਨ ਕਰਕੇ ਇਹ ਦੱਸ ਦੇਵੇ, ਠੀਕ ਹੈ, ਨੰਬਰ ਆਲਰੇਡੀ ਸਾਰਿਆਂ ਕੋਲ ਹੈਗੇ ਨੇ, ਇੰਸਟਾਗ੍ਰਾਮ ਤੇ ਹੈਗੇ ਆ, ਤੁਸੀਂ ਕੰਟੈਕਟ ਕਰ ਲਿਓ, ਮੈਨੂੰ ਇਸ ਗੱਲ ਦਾ ਜਵਾਬ ਦੇ ਦੇਵੇ ਵੀ ਚਾਰ Cylinder ਜਦੋਂ ਕੰਪਨੀ ਨੇ ਸੱਠ ਐਚ ਪੀ 'ਚ ਜੇ ਲਾਂਚ ਕੀਤਾ ਆ, ਉਹ ਵਿਦਆਊਟ ਟਰਬੋ ਕੀਤਾ ਆ, ਠੀਕ ਹੈ, ਤੇ ਤੁਸੀਂ ਉਹਨੂੰ ਟਰਬੋ ਲਾ ਕੇ ਤਿੰਨ Cylinder ਟਰਬੋ ਨਾਲ ਕਿੱਦਾਂ ਕੰਸੀਡਰ ਕਰ ਰਹੇ? ਮੈਨੂੰ ਤਾਂ ਗੱਲ ਹੀ ਨਹੀਂ ਸਮਝ ਲੱਗਣ ਡਈ ਯਾਰ। ਇਹ ਇੱਕ ਪਾਸੇ ਤਾਂ ਤਿੰਨ ਭਲਵਾਨ ਆ, ਉਹਨਾਂ ਨੂੰ ਉੱਤੇ ਦੀ ਖੁਰਾਕ ਦੇ ਕੇ ਪੰਜਾਹ ਐਚ ਪੀ ਦਾ ਕੀਤਾ ਆ, ਇੱਕ ਪਾਸੇ ਕੰਪਨੀ ਨੇ ਇਕੱਲੇ ਉਹਨਾਂ ਨੂੰ ਚਾਰ ਭਲਵਾਨ ਹੀ ਦੇ ਦਿੱਤੇ, ਬਰਾਬਰ ਕਰਤੇ ਉਹਨਾਂ ਦੇ, ਠੀਕ ਹੈ, ਤਿੰਨਾਂ ਦੇ ਜਿਹੜੀ ਖੁਰਾਕ ਸੀ ਉਹ ਖੁਰਾਕ ਨਹੀਂ ਦਿੱਤੀ ਉਹਨੂੰ, ਚਾਰ ਭਲਵਾਨਾਂ ਨੂੰ ਉਹਨਾਂ ਦੇ ਬਰਾਬਰ ਘੁਲਣ ਲਾ ਦਿੱਤਾ, ਠੀਕ ਹੈ। ਫਿਰ ਤੁਸੀਂ ਜਦੋਂ ਮੇਲਿਆਂ 'ਚ ਛੱਡਣ ਦੇ ਉੱਤੋਂ ਦੀ ਉਹਨੂੰ ਖੁਰਾਕ ਦੇ ਰਹੇ ਆ, ਫਿਰ ਉਹ ਯਾਰ ਉਹ ਤਗੜਾ ਰਹੂਗਾ ਹੀ ਯਾਰ, ਜੋ ਮਰਜ਼ੀ ਕਰੀ ਜਾਈਏ। ਮੈਂ ਅੱਜ ਵੀ ਇਸ ਗੱਲ ਨੂੰ ਕਹਿ ਰਿਹਾ ਆ ਵੀ ਹੌਲੀ ਹੌਲੀ ਕਰਕੇ ਏਰੀਏ ਦੇ ਮਤਲਬ ਸਟੇਟ ਲੈਵਲ ਦੇ ਜਿਹੜੇ ਮੇਲੇ ਆ ਇਹ ਖਰਾਬ ਹੋ ਜਾਣੇ ਆ, ਫਿਰ ਏਰੀਏ ਵਾਈਜ਼ ਰੂਲ ਵਾਲੇ ਮੇਲੇ ਸ਼ੁਰੂ ਹੋ ਜਾਣੇ ਆ। ਮੈਂ ਅੱਜ ਵੀ ਲਿਖ ਕੇ ਲੈ ਲਿਓ ਮੇਰੇ ਤੋਂ ਭਾਵੇਂ, ਕਿਉਂਕਿ ਤੁਸੀਂ ਇਸ ਗੱਲ ਨੂੰ ਸਾਰੇ ਪਲੇਅਰ ਸਮਝਿਓ, ਕਿਉਂਕਿ ਇੱਥੇ ਕਮੇਟੀ ਦਾ ਰੋਲ ਨਹੀਂ ਮੈਂ ਕਹਿ ਸਕਦਾ, ਕਮੇਟੀ ਨੂੰ ਜਿਹੜਾ ਰੋਲ ਸੀਗਾ ਉਹ ਮੈਂ ਪਹਿਲਾਂ ਹੀ ਦੱਸ ਚੁੱਕਿਆ। ਇਹ ਹੁਣ ਜਿਹੜਾ ਇੰਜਨ ਕੈਟਾਗਰੀ ਦਾ ਜਾਂ ਜਿਹੜਾ ਵੀ ਆ ਰੂਲਸ ਦੀ ਗੱਲ ਚੱਲ ਰਹੀ ਹੈ ਨਾ, ਇਹ ਪਲੇਅਰਾਂ ਦੇ ਉੱਪਰ ਡਿਪੈਂਡ ਕਰਦੀ ਆ। ਰੂਲ ਸਾਰੇ ਪਲੇਅਰਾਂ ਨੂੰ ਪਤੇ ਆ, ਸਾਰੇ ਸਿਸਟਮ ਹੈਗੇ ਆ। ਤਵੀਆਂ ਮੇਲੇ ਅੱਜ ਦੇ ਨਹੀਂ, ਬਹੁਤ ਪੁਰਾਣੇ ਆ। ਤਵੀਆਂ ਮੇਲੇ 'ਚ ਜੇ ਰੂਲ ਸੈੱਟ ਹੋਏ ਸੀ ਕਿਸੇ ਕਾਰਨ ਹੀ ਰੂਲ ਸੈੱਟ ਹੋਇਆ ਸੀ। ਛੇ Cylinder ਜੇ ਬੰਦ ਹੋਇਆ ਸੀ, ਬੈਨ ਹੋਇਆ ਸੀ, ਕਿਸੇ ਕਾਰਨ ਹੀ ਹੋਇਆ ਸੀ। ਮੇਰੇ ਵੀਰ ਇਸ ਗੱਲ ਨੂੰ ਸਮਝੋ ਯਾਰ ਸਾਰੇ ਜਾਣੇ, ਤਿੰਨ Cylinder ਨੂੰ ਚਾਰ Cylinder ਤੋਂ ਵੱਖਰਾ ਕਰ ਦਈਏ, ਮੇਲੇ ਬਹੁਤ ਸੋਹਣੇ ਹੋਣ ਲੱਗ ਜਾਣਗੇ, ਰੂਲ ਵਧੀਆ ਕਰ ਲਈਏ ਆਪਾਂ। ਜੇ ਨਹੀਂ ਕਰਨੇ ਫਿਰ ਤੁਸੀਂ ਓਪਨ ਐਚ ਪੀ 'ਚ ਕਰ ਲਓ ਯਾਰ, ਗੱਲ ਹੀ ਖਤਮ ਕਰੋ ਨਾ। ਹੁਣ ਮੈਂ ਅੱਜ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਔਖੇ ਸਾਰੇ ਤਿੰਨ ਸਿਲੰਡਰਾਂ ਵਾਲੇ ਆ, ਮੈਨੂੰ ਕਿਸੇ ਦਾ ਘਾਟ ਨਹੀਂ, ਮੈਨੂੰ ਕਿਸੇ ਦੀ ਬਾਤ ਨਹੀਂ, ਠੀਕ ਹੈ। ਮੈਂ ਜਿਹੜੀ ਗੱਲ ਆ ਠੋਕ ਕੇ ਕਹੂੰਗਾ ਅੱਜ ਵੀ ਤੇ ਕੱਲ੍ਹ ਵੀ, ਸਾਰੇ ਔਖੇ ਆ ਤਿੰਨ ਸਿਲੰਡਰਾਂ ਵਾਲੇ। ਸਿਰਫ ਗੱਲ ਕੀ ਆ, ਕੋਈ ਬੋਲਣਾ ਨਹੀਂ ਚਾਹੁੰਦਾ। ਕੋਈ ਕਹਿੰਦਾ ਯਾਰ ਤੂੰ ਬੋਲੀ ਨਾ, ਤੇਰੇ ਮੋਢੇ ਤੇ ਰੱਖ ਕੇ ਚਲਾ ਦੇਣੀ, ਤੇਰੇ ਤੇ ਤੇਰੇ ਵੈਰੀ ਬਣ ਜਾਣਾ। ਯਾਰ ਵੈਰੀ ਕਿਹੜੀ ਗੱਲ ਦੇ, ਮੈਂ ਕਿਹੜਾ ਕਿਸੇ ਦੀ ਵੱਟ ਪਾ ਲਈ ਜ਼ਮੀਨ 'ਚ ਜਾ ਕੇ। ਮੈਂ ਤਾਂ ਜਿਹੜੀ ਗੇਮ 'ਚ ਮੈਂ ਐਂਟਰ ਹੋਇਆ ਆ, ਜੇ ਮੈਨੂੰ ਉੱਥੇ ਕੁਝ ਗਲਤ ਲੱਗ ਰਿਹਾ ਮੈਂ ਉਹਦੇ ਬਾਰੇ ਬੋਲ ਰਿਹਾ ਆ, ਠੀਕ ਹੈ। ਜੇ ਮੈਂ ਗਲਤ ਆ ਤੁਸੀਂ ਮੈਨੂੰ ਦੱਸੋ ਵੀ ਭਾਈ ਤੂੰ ਇਸ ਪੁਆਇੰਟ ਤੇ ਗਲਤ ਆ। ਮੈਨੂੰ ਸਿਰਫ ਇੰਨੀਆਂ ਤਿੰਨ ਚਾਰ ਚੀਜ਼ਾਂ ਸਮਝਾ ਦਿਓ। ਪਹਿਲੀ ਕਿ ਬਈ ਤਵੀਆਂ ਮੇਲੇ 'ਚ ਸੱਠ ਐਚ ਪੀ ਰੂਲ ਕਿਉਂ ਪਾਸ ਕੀਤਾ ਸੀ ਤੇ ਓਪਨ ਐਚ ਪੀ ਕਿਉਂ ਪਾਸ ਕੀਤਾ ਸੀ, ਠੀਕ ਹੈ। ਦੋ ਗੱਲਾਂ ਇਹ ਸਮਝਾ ਦਿਓ ਮੇਰਾ ਵੀਰਾ। ਤੀਜੀ ਗੱਲ ਇਹ ਸਮਝਾ ਦਿਓ ਵੀ ਚਾਰ Cylinder ਤੇ ਟਰਬੋ ਲੱਗਣ ਤੋਂ ਬਾਅਦ ਉਹ ਤਿੰਨ Cylinder ਦੇ ਮਤਲਬ ਜਾਂ ਤਿੰਨ Cylinder ਉਹਦੀ ਮੁਕਾਬਲਾ ਕਿਵੇਂ ਕਰ ਲੂਗਾ, ਇੱਕ ਆਹ ਸਮਝਾ ਦਿਓ। ਕਿਉਂਕਿ ਇਹਨਾਂ ਮੇਲਿਆਂ 'ਚ ਪਾਣੀ ਅਲਾਊਡ ਨਹੀਂ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਠੀਕ। ਨਹੀਂ ਤਾਂ ਪਾਣੀ ਅਲਾਊਡ ਹੋਵੇ ਤਾਂ ਤਿੰਨ Cylinder ਵੀ ਥੋੜ੍ਹਾ ਬਹੁਤਾ ਕੰਡਾ ਕਰ ਜੂ, ਪਰ ਇਦਾਂ ਨਹੀਂ ਕਰਨਾ ਉਹਨੇ ਜੇ ਇਸ ਕੰਡੀਸ਼ਨ ਤੇ ਕਰਦੇ ਆ ਬਾਈ, ਨੁਕਸਾਨ ਬਹੁਤ ਹੁੰਦਾ ਯਾਰ। ਚੌਥੀ ਗੱਲ ਮੈਨੂੰ ਇੰਨੀ ਕੁ ਸਮਝਾ ਦਿਓ ਵੀ ਜਦੋਂ ਤੁਸੀਂ ਰੂਲ ਵੱਖਰੇ ਕਰਨੇ ਨਹੀਂ ਤਾਂ ਮੇਲੇ ਫਿਰ ਕਿਉਂ ਵਧੀਆ ਹੋਣਗੇ?
ਕਮੇਟੀਆਂ ਕਿਉਂ ਸਮਝਣਗੀਆਂ ਜਦੋਂ ਤੁਸੀਂ ਪਲੇਅਰਾਂ ਨੇ ਜਾਂ ਜਿਹੜੇ ਵੀ ਵੀਰ ਇਹਨਾਂ ਕਰਾਉਣਾ ਚਾਹੁੰਦੇ ਆ, ਜਾਂ ਕਮੇਟੀਆਂ ਵੀ ਵਿੱਚੇ ਹੀ ਲਾ ਲਓ ਇਸ ਚੌਥੇ ਪੁਆਇੰਟ ਦੇ ਵਿੱਚ, ਵੀ ਜਦੋਂ ਤੁਸੀਂ ਸਮਝਣਾ ਹੀ ਨਹੀਂ ਗੱਲ ਨੂੰ, ਜਦੋਂ ਤੱਕ ਤੁਸੀਂ ਉਹਨਾਂ ਤੱਕ ਗੱਲ ਹੀ ਨਹੀਂ ਪਹੁੰਚਾਉਣੀ ਇੱਕ ਦੂਜੇ ਤੱਕ ਵੀ ਭਾਈ ਆਹ ਚੀਜ਼ ਗਲਤ ਆ, ਉਦੋਂ ਤੱਕ ਗੇਮ 'ਚ ਸੁਧਾਰ ਕਿਵੇਂ ਹੋਊਗਾ? ਹੁਣ ਤੁਹਾਨੂੰ ਵੀ ਪਤਾ ਆ ਇਹ ਮੇਲਾ ਬਹੁਤ ਛੋਟੇ ਬਜਟ ਦਾ ਮੇਲਾ ਆ। ਜੇ ਪੰਜਾਹ ਟਰੈਕਟਰ ਐਂਟਰ ਹੋਣ ਡੇ ਆ, ਪੰਜਾਹ ਹਜ਼ਾਰ ਅਗਲੇ ਨੂੰ ਉੱਥੋਂ ਮਿਲ ਜਾਂਦਾ, ਕਰ ਕਰਾ ਕੇ ਅਗਲਾ ਵਧੀਆ ਮੇਲਾ ਆਪਣਾ ਢੋਕ ਦਿੰਦਾ ਆ। ਪਰ ਯਾਰ ਥੋੜ੍ਹਾ ਜਿਹਾ ਮੇਲਿਆਂ ਨੂੰ ਹੋਰ ਵਧੀਆ ਲੈਵਲ 'ਤੇ ਲਿਜਾਣ ਲਈ ਔਰ ਅੱਗੇ ਗਾਂਹ ਦੇ ਕਲੇਸ਼ ਮੁਕਾਉਣ ਲਈ ਆਪਾਂ ਇਸ ਗੱਲ 'ਤੇ ਹੁਣੇ ਗੌਰ ਕਰ ਲਈਏ ਤਾਂ ਮੇਰੇ ਹਿਸਾਬ ਨਾਲ ਵਧੀਆ ਹੋ ਜਾਊਗਾ। ਨਹੀਂ ਤਾਂ ਇਹ ਤਾਂ ਮੈਨੂੰ ਤਾਂ ਧੱਕਾ ਜਿਹਾ ਲੱਗਦਾ ਵੀ ਇੱਕ ਦੂਜੇ ਨੂੰ ਬਸ ਤਗੜਾ ਛੋਟਾ ਪੜ੍ਹਾ ਕੇ ਬਸ ਨਾਮ ਚੱਲੀ ਜਾ ਰਹੇ ਆ ਇੱਦਾਂ ਆ। ਦੇਖੋ ਜੀ, ਅੱਜ ਵੀ ਲਿਖ ਕੇ ਲੈ ਲਓ, ਕੱਲ੍ਹ ਵੀ ਲਿਖ ਕੇ ਲੈ ਲਓ, ਜੇ ਇੱਦਾਂ ਹੀ ਮੇਲੇ ਚੱਲਦੇ ਰਹੇ, ਗੇਮ ਸਿਰਫ ਦੋ ਹੀ ਬ੍ਰਾਂਡਾਂ ਦੇ ਹੱਥ ਹੈ, ਜਾਂ ਸੋਨਾਲੀਕਾ ਜਾਂ ਅਰਜਨ। ਕਿਉਂ? ਚਾਰ Cylinder ਇੰਜਣ ਆ, ਵਧੀਆ ਟਰਬੋ ਟਰਬੋ ਲਾ ਕੇ ਤਿੱਖੇ ਹੋ ਜਾਂਦੇ ਆ, ਜਿੱਦਾਂ ਤਿੰਨ Cylinder ਤਿੱਖਾ ਹੋ ਜਾਂਦਾ, ਚਾਰ ਵੀ ਹੋ ਹੀ ਜਾਂਦਾ ਆ, ਠੀਕ ਹੈ। ਦੂਜੀ ਗੱਲ, ਇਹ ਕੋਈ ਮੈਂ ਬ੍ਰਾਂਡ ਦੇ ਵਿਰੁੱਧ ਜਾਂ ਕਿਸੇ ਗਰੁੱਪ ਦੇ ਵਿਰੁੱਧ ਗੱਲ ਨਹੀਂ ਕਰ ਰਿਹਾ, ਸਿਰਫ ਗੇਮ ਨੂੰ ਲੈ ਕੇ, ਫੈਕਟਸ ਤੇ Rules ਨੂੰ ਲੈ ਕੇ ਇਹ ਗੱਲ ਕਰ ਰਿਹਾ। ਇਸ ਚੀਜ਼ ਨੂੰ ਸਮਝਿਓ, ਪੂਰੀ ਵੀਡੀਓ ਦੇਖਿਓ, ਸਮਝ ਕੇ ਫੇਰ ਮੈਨੂੰ ਰਿਪਲਾਈ ਕਰਿਓ, ਕਿਉਂਕਿ ਮੈਨੂੰ ਪਤਾ ਆ ਜੇ ਮੇਰੇ ਨਾਲ ਪੰਜ ਬੰਦੇ ਸਹਿਮਤ ਹੋਣੇ ਤਾਂ ਪਚਾਨਵੇਂ ਨੇ ਮੂੰਹ ਮੋਟਾ ਕਰਨਾ ਇਸ ਗੱਲ ਤੇ ਵੀ ਹਾਂ ਯਾਰ ਤੂੰ ਆਹ ਗੱਲ ਕਿਉਂ ਬੋਲੀ ਆ, ਠੀਕ ਹੈ। ਪਰ ਵੀਰੋ ਅੱਜ ਨਹੀਂ ਕੱਲ੍ਹ ਨਹੀਂ, ਫਿਰ ਪਤਾ ਕੀ ਗੱਲ ਹੋ ਜਾਣੀ ਹੈ, ਮੈਂ ਲਿਖਾ ਕੇ ਲੈ ਲਿਓ ਮੇਰੇ ਤੋਂ ਇਹ ਗੱਲ। ਮੰਨ ਲਓ ਜੇ ਬਾਕੀ ਏਰੀਏ 'ਚ ਮੇਲੇ ਚਾਰ Cylinder ਵੱਖਰੇ ਨਹੀਂ ਹੋ ਰਹੇ ਜਾਂ ਇੱਕ ਅਨਵਾਂਟਡ ਜੇ ਰੂਲ ਦੇ ਉੱਪਰ ਮੇਲੇ ਹੋਈ ਜਾ ਰਹੇ ਆ, ਫਿਰ ਕੁਛ ਕੁ ਏਰੀਏ ਇਹੋ ਜਿਹੇ ਆਉਣੇ, ਉਹਨਾਂ ਨੇ ਆਪਦੇ ਏਰੀਏ 'ਚ ਆਪਦੇ ਰੂਲਾਂ ਦੇ ਹਿਸਾਬ ਨਾਲ ਮੇਲੇ ਕਰਾਉਣੇ ਸ਼ੁਰੂ ਕਰ ਦੇਣੇ ਆ। ਇਹ ਜਿਹੜੀ ਗੱਲ ਆ ਇਹ ਗਾਂਹ ਗਾਂਹ ਜਾ ਕੇ ਬਹੁਤ ਗਲਤ ਹੋ ਜਾਣੀ ਆ, ਗੇਮ ਦਾ ਕੋਈ ਸਿਰ ਪੈਰ ਨਹੀਂ ਰਹਿ ਜਾਣਾ। ਇਹ ਤਾਂ ਬਸ ਇਹ ਲਾ ਲਓ ਵੀ ਜਿਹਦੇ ਘਰ ਪ੍ਰੋਗਰਾਮ ਆ ਉਹਨੇ ਆਪਣੇ ਹਿਸਾਬ ਨਾਲ ਕਰ ਲੈਣਾ ਆ। ਤਾਂ ਮੇਰੇ ਵੀਰੇ ਇਸ ਚੀਜ਼ ਤੋਂ ਮੈਂ ਚਾਹੁੰਦਾ ਕਿ ਵਧੀਆ ਮੇਲੇ ਰਹਿਣ ਯਾਰ, ਸਾਰੇ ਪਲੇਅਰਾਂ ਦੀ ਇੱਜ਼ਤ ਇੱਕੋ ਜਿਹੀ ਆ, ਠੀਕ ਹੈ, ਵਧੀਆ ਆਪਾਂ ਖੇਡੀਏ ਸਾਰੇ ਜਾਣੇ। ਤੇ ਜੇ ਮੇਰੀ ਗੱਲ ਕਿਤੇ ਤੁਹਾਨੂੰ ਲੱਗਦੀ ਵੀ ਨਹੀਂ ਸਹੀ ਤਾਂ ਫਿਰ ਭਾਈ ਮੈਨੂੰ ਇਹ ਆ ਜਿਹੜੇ ਚਾਰ ਪੁਆਇੰਟ ਮੈਂ ਦੱਸੇ ਮੈਨੂੰ ਸਮਝਾ ਦਿਓ ਵੀ ਹਾਂ ਬਈ ਤੂੰ ਸਾਹਿਬ ਤੂੰ ਇੱਥੇ ਗਲਤ ਆ ਯਾਰ, ਠੀਕ ਹੈ। ਵੀ ਤਵੀਆਂ ਦਾ ਮੇਲੇ ਦਾ ਲੋਡ ਵੱਖਰਾ ਹੁੰਦਾ ਆ ਬਾਈ, ਜੇ ਤੁਸੀਂ ਸਾਰੇ ਜਾਣੀ ਜਾਣੇ ਆ ਇਸ ਗੱਲ ਤੋਂ, ਸਾਰੇ ਦੇਖਦੇ ਹੀ ਆ, ਤਵੀਆਂ 'ਚ ਸਿਰਫ ਇੱਕ ਵਜਨ ਜ਼ਿਆਦਾ ਹੁੰਦਾ ਟਰੈਕਟਰ ਤੇ, ਅਦਰਵਾਈਜ਼ ਲੋਡ ਜਿੰਨਾ ਟਰਾਲੀ ਦਾ ਹੁਣ ਮੇਲਿਆਂ 'ਚ ਚੱਲਦਾ ਨਾ ਸੇਮ ਤਵੀਆਂ ਵਾਲਾ ਹੀ ਹੁੰਦਾ ਆ। ਉੱਨੀ ਇੱਕੀ ਦਾ ਫਰਕ ਕਿਤੇ ਕਿਤੇ ਕਹਿ ਸਕਦੇ ਆ, ਕੋਈ ਟਰੈਕ ਭੱਜਦਾ ਰੱਖ ਲੈਂਦੇ ਆ, ਕੋਈ ਬਾਹਲਾ ਹੀ ਕੈੜਾ ਕਰ ਲੈਂਦੇ ਆ, ਪਰ ਬਾਈ ਨੁਕਸਾਨ ਬਹੁਤ ਆ ਟਰੈਕਟਰਾਂ ਦਾ, ਠੀਕ ਹੈ। ਮੇਰੇ ਵੀਰ ਇਸ ਗੱਲ ਨੂੰ ਆਪਾਂ ਸਮਝੀਏ, ਜੇ ਗੇਮ ਵਧੀਆ ਰੱਖਣੀ ਆ ਤੇ ਤਿੰਨ ਤੇ ਚਾਰ ਨੂੰ ਵੱਖਰੇ ਵੱਖਰੇ ਕਰ ਦਈਏ। ਜੇ ਨਹੀਂ ਸਮਝ ਆਉਂਦੀ ਵੀ ਤਿੰਨ ਚਾਰ ਵੱਖਰੇ ਨਹੀਂ ਕਰਨੇ, ਫਿਰ ਓਪਨ ਐਚ ਪੀ ਕਰ ਦਿਓ ਯਾਰ ਸਿੱਧੇ ਸਿੱਧੇ, ਠੀਕ ਹੈ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜੇ ਵੀਰ ਚਾਰ Cylinder ਚਲਾਉਂਦੇ ਆ ਵੀ ਤਿੰਨ Cylinder ਪਿਕਅਪ ਪਾਵਰ ਕਿਸੇ ਵੀ ਮਾਮਲੇ 'ਚ ਚਾਰ Cylinder ਦਾ ਮੁਕਾਬਲਾ ਨਹੀਂ ਕਰਦਾ ਜਦੋਂ ਉਹਦੇ 'ਚ ਟਰਬੋ ਲੱਗ ਜਾਂਦੀ ਆ, ਠੀਕ ਹੈ। ਬਾਕੀ ਸਾਰਿਆਂ ਨੂੰ ਪਤਾ ਆ ਕਿਹਦੇ ਟਰੈਕਟਰ 'ਚ ਕੀ ਆ, ਕਿਹਦੇ ਹੈੱਡ 'ਚ ਕੀ ਪਿਆ ਹੋਇਆ, ਸਾਰੇ ਹੀ ਇੱਕ ਦੂਜੇ ਤੋਂ ਜਾਣੀ ਜਾਣੇ ਆ। ਸਿਰਫ ਚੁੱਪੀ ਇਸ ਗੱਲ ਦੀ ਕੋਈ ਕਿਸੇ ਬਾਰੇ ਬੋਲੂ ਬੋਲਣਾ ਨਹੀਂ ਚਾਹੁੰਦਾ ਤੇ ਨਾ ਹੀ ਉਹ ਬੋਲਣ ਦਾ ਹੱਕ ਹੈ, ਕਿਉਂਕਿ ਉਹ ਹਰ ਇੱਕ ਦਾ ਸੀਕਰੇਟ ਆ, ਉਹ ਆਪਣੇ ਆਪਣੇ ਕੰਮ ਕਰਕੇ ਚੱਲ ਰਿਹਾ ਅਗਲਾ, ਠੀਕ ਹੈ, ਉਹ ਜ਼ਰੂਰੀ ਵੀ ਆ।
ਗੇਮ 'ਚ ਤਾਂ ਹੀ ਵਾਧਾ ਹੁੰਦਾ ਆ ਜੇ ਕੰਪੀਟੀਸ਼ਨ ਵਧੀਆ ਹੋਈ ਜਾਵੇ, ਠੀਕ ਹੈ। ਹੁਣ ਜੇ ਪਰ ਆਪਾਂ ਦੇਖਾਂਗੇ ਨਾ, ਸਾਡਾ ਕੰਪੀਟੀਸ਼ਨ ਹੀ ਛੋਟੇ ਲੈਵਲ ਤੇ ਆ, ਮਤਲਬ ਲਾ ਲਓ ਵੀ ਅਸੀਂ ਭਿੜਨਾ ਹੀ ਛੋਟਿਆਂ ਨਾਲ ਆ, ਤਾਂ ਫਿਰ ਉਹ ਗੇਮ ਅੱਗੇ ਨਹੀਂ ਵਧਣੀ ਯਾਰ। ਕਿਉਂਕਿ ਛੋਟਿਆਂ ਵਾਲੇ ਨੇ ਅੱਜ ਨਹੀਂ ਕੱਲ੍ਹ ਨਹੀਂ ਤੰਗ ਹੋ ਕੇ ਅਗਲੇ ਨੇ ਜਦੋਂ ਉਹਨਾਂ ਦੇ ਕਿਤੇ ਮੇਲਾ ਹੋਊਗਾ, ਮੈਂ ਇਹ ਨਹੀਂ ਕਹਿੰਦਾ ਵੀ ਇਹ ਗੱਲ ਅਟੱਲ ਆ, ਪਰ ਹੋਣੀ ਜ਼ਰੂਰ ਆ। ਅੱਜ ਨਾ ਹੋ ਜੇ ਛੇ ਮਹੀਨੇ ਨੂੰ, ਸਾਲ ਨੂੰ ਇਹ ਗੱਲ ਹੋ ਜਾਣੀ ਆ। ਮੇਲਿਆਂ ਦਾ ਹਾਲ ਇਹਦਾ ਵੀ ਤਵੀਆਂ ਵਰਗਾ ਹੋ ਜਾਣਾ, ਗਿਣੇ ਚੁਣੇ ਟਰੈਕਟਰ ਰਿਹਾ ਕਰਨਗੇ, ਆਇਆ ਗਿਆ ਬਸ ਕੰਮ ਖਤਮ, ਇੰਨਾ ਕੀ ਰਹਿ ਜਾਣਾ ਆ। ਜਿਹੜਾ ਇੰਟਰਸਟ ਹੁਣ ਟਰਾਲੀ ਮੇਲਿਆਂ ਦਾ ਚੱਲ ਰਿਹਾ ਹੈ, ਮੈਂ ਸੋਚਦਾ ਹਾਂ ਵੀ ਇਹਨਾਂ ਦੇ ਵਿੱਚ ਹੀ ਜੇ ਆਪਣਾ ਹੱਲ ਹੋ ਜਵੇ ਤਾਂ ਬਹੁਤ ਵਧੀਆ ਰਹੂਗਾ। ਇਸ ਬਾਰੇ ਸਾਰੇ ਗਰੁੱਪਾਂ ਵਾਲੇ ਜਿਹੜੇ ਆ ਥੋੜ੍ਹੀ ਬਹੁਤੀ ਆਪਣੇ ਗਰੁੱਪਾਂ 'ਚ ਡਿਸਕਸ਼ਨ ਜ਼ਰੂਰ ਕਰਿਓ ਜਿੰਨਾ ਤੱਕ ਮੇਰੀ ਵੀਡੀਓ ਪਹੁੰਚਦੀ ਆ। ਹੋ ਸਕਦਾ ਮੇਰਾ ਵੀ ਕੋਈ ਸੁਝਾਅ ਇਹਦੇ ਵਿੱਚ ਗਲਤ ਹੋਵੇ, ਪਰ ਮੇਰੇ ਸੁਝਾਅ ਦੇ ਨਾਲ ਨਾਲ ਜੇ ਤੁਹਾਨੂੰ ਥੋੜ੍ਹਾ ਜਿਹਾ ਐਕੂਰੇਸੀ ਮਿਲਦੀ ਹੈ, ਕੋਈ ਹੋਰ ਵਧੀਆ ਸੁਝਾਅ ਮਿਲਦਾ ਆ, ਉਹ ਦਿਓ। ਜਿਹੜੀ ਗੱਲ ਮੈਂ ਆਪਣੇ ਬੇਸ 'ਤੇ ਕੀਤੀ ਹੈ, ਮੈਂ ਤੁਹਾਡੇ ਬੇਸ 'ਤੇ ਵੀ ਕਰੂੰਗਾ ਕੱਲ੍ਹ ਨੂੰ, ਪਰ ਗੱਲ ਵਧੀਆ ਹੋਵੇ, ਇੱਕ ਦੂਜੇ ਦੇ ਰਿਲੇਟਡ ਹੋਵੇ, ਸਾਰੇ ਪਲੇਅਰਾਂ ਦਾ ਸੋਚ ਕੇ ਚੱਲਿਆ ਜਾਵੇ। ਬਸ ਹੁਣ ਗੱਲ ਇਹ ਆ ਵੀ ਤਵੀਆਂ ਤੋਂ ਇਹ ਰੂਲ ਥੋੜ੍ਹਾ ਜਿਹਾ ਸਾਨੂੰ ਡਿਫਰੈਂਟ ਰੱਖਣਾ ਪੈਣਾ ਆ ਵੀ ਹਾਂ ਬਈ ਚਾਰ Cylinder ਵੱਖਰੇ, ਤਿੰਨ Cylinder ਵੱਖਰੇ, ਉਹਨਾਂ ਦਾ ਨਾਮ ਕੈਟਾਗਰੀ ਵੱਖਰੀ ਹੋ ਜੇ, ਇਹਨਾਂ ਦੀ ਨਾਮ ਕੈਟਾਗਰੀ ਵੱਖਰੀ ਹੋ ਜੇ। ਪਰ ਜੇ ਨਹੀਂ ਨਹੀਂ ਹਿਸਾਬ ਚ ਆਉਂਦੀ ਗੱਲ ਵੀ ਨਹੀਂ ਯਾਰ ਮੇਲਾ ਲੰਮਾ ਬਹੁਤ ਹੋ ਜਾਂਦਾ। ਹੁਣ ਮੈਨੂੰ ਇੱਕ ਗੱਲ ਹੋਰ ਸਮਝਾ ਦਿਓ, ਮੈਂ ਇਹ ਚੀਜ਼ ਐਡ ਔਨ ਕਰ ਦਿੰਦਾ ਆ। ਮੰਨ ਲਓ ਜੇ ਤਿੰਨ Cylinder ਚਾਰ Cylinder ਵੱਖਰੇ ਹੋ ਜਾਂਦੇ ਆ, ਵੱਖਰੇ ਵੱਖਰੇ ਰੂਲ ਆ। ਹਾਂ, ਇਹਦੇ ਅੰਦਰ ਇਹ ਤਾਂ ਹੈਗੀ ਆਪਸ਼ਨ ਵੀ ਆਪਾਂ ਸਿੱਧਾ ਕਹਿ ਸਕਦੇ ਬਈ ਤਿੰਨਾਂ 'ਚ ਚਾਰ ਨਾ ਐਂਟਰ ਕਰੋ, ਚਾਰਾਂ 'ਚ ਤਿੰਨ ਨਾ ਐਂਟਰ ਕਰੋ, ਗੱਲ ਹੀ ਖਤਮ ਕਰ ਦਿਓ ਉੱਥੇ, ਠੀਕ ਹੈ। ਕਿਉਂਕਿ ਇਹ ਵੀ ਕਿਤੇ ਅਨਫੇਅਰ ਹੋ ਜਾਂਦਾ ਆ ਵੀ ਹਾਂ ਤਿੰਨਾਂ 'ਚ ਚਾਰ ਜੇ ਨਾਮ ਪਾ ਜਾਂਦਾ ਹੈ, ਚਾਰਾਂ ਵਾਲਿਆਂ ਲਈ ਥੋੜ੍ਹਾ ਜਿਹਾ ਹੁੰਦਾ ਵੀ ਨਹੀਂ ਹੋਣਾ ਚਾਹੀਦਾ, ਤੇ ਚਾਰਾਂ ਜੇ ਤਿੰਨਾਂ 'ਚ ਚਾਰ ਵਾਲਾ ਪਾਊਗਾ ਤਾਂ ਵੀ ਥੋੜ੍ਹਾ ਜਿਹਾ ਕਰਨਗੇ। ਇਸ ਤੋਂ ਵਧੀਆ ਜੇ ਵੱਖਰੇ ਵੱਖਰੇ ਵੀ ਕਰ ਸਕਦੇ, ਉਹ ਵੀ ਆਪਸ਼ਨ ਹੈਗੀ ਆ ਆਪਣੇ ਕੋਲ। ਹੁਣ ਜੇ ਗੱਲ ਆਉਂਦੀ ਆ ਬਜਟ ਦੀ, ਵੀ ਬਜਟ ਬਹੁਤ ਵੱਧਦਾ ਜੀ, ਟਾਈਮ ਬਹੁਤ ਲੱਗਦਾ ਜੀ। ਜੇ ਆਪਾਂ ਵੈਸੇ ਸੋਚਦੇ ਹਾਂ ਵੀ ਮਿਕਸ ਮੇਲਾ ਚਲਾਉਂਦੇ ਹਾਂ, ਇੱਕੋ ਹੀ ਟਰੈਕ ਹੋਊਗਾ, ਇੱਕੋ ਟਰੈਕ 'ਚ ਜੇ ਪੰਜਾਹ ਟਰੈਕ ਟਰੈਕਟਰ ਐਂਟਰ ਹੋ ਗਏ, ਕਿਉਂਕਿ ਹੁੰਦਾ ਹੀ ਆ ਪੀਕ ਮੇਲਿਆਂ 'ਤੇ ਪੰਜਾਹ ਚਾਲੀ ਪੰਜਾਹ ਟਰੈਕਟਰ ਤਾਂ ਆਮ ਜਿਹੀ ਗੱਲ ਆ ਵੀ ਆ ਹੀ ਜਾਂਦੇ ਆ, ਠੀਕ ਹੈ। ਉਹਦੇ 'ਚ ਕੀ ਹੋਇਆ ਕਰਨਾ ਜੀ, ਸਿੱਧੀ ਜਿਹੀ ਗੱਲ ਆ, ਉਹਦੇ 'ਚ ਪੰਜਾਹ ਟਰੈਕਟਰਾਂ 'ਚ ਇੱਕ ਤਾਂ ਟਾਈਮ ਉਨਾ ਹੀ ਲੱਗਣਾ ਆ, ਠੀਕ ਹੈ, ਜਿੰਨਾ ਤਿੰਨ ਤੇ ਚਾਰ ਨੂੰ ਵੱਖਰੇ 'ਚ ਕਰਾਂ, ਕਿਉਂਕਿ ਤਿੰਨ ਵੀ ਮਿਕਸ ਹੀ ਹੋਣੇ ਆ ਵਿੱਚ। ਫਿਰ ਟਰੈਕ ਖਰਾਬ ਹੋ ਜਾਇਆ ਕਰਨਾ, ਹੁੰਦਾ ਹੀ ਆ, ਠੀਕ ਹੈ, ਟਰੈਕ ਖਰਾਬ ਹੋ ਜਾਂਦਾ, ਉਹ ਜਿਹੜੀ ਖੇਚਲ ਘਟੂਗੀ, ਠੀਕ। ਤਿੰਨ ਤੇ ਚਾਰ ਜੇ ਵੱਖਰੇ ਕਰਦੇ ਫਿਰ ਟੈਨਸ਼ਨ ਰਹਿੰਦੀ ਨਾਮ ਦੀ। ਜੇ ਆਪਾਂ ਦਸ ਦਸ ਨਾਮ ਕਰੀ ਜਾਂਦੇ ਆ, ਉਹਨਾਂ ਦੀ ਜਗ੍ਹਾ ਪੰਜ ਪੰਜ ਨਾਮ ਕਰ ਦਿੰਦੇ ਆ। ਜੇ ਟਰੈਕਟਰਾਂ ਦੀਆਂ ਐਂਟਰੀਆਂ ਤੇ ਪੈਣੀਆਂ ਹੀ ਪੈਣੀਆਂ, ਲਾ ਲਓ ਵੀ ਜੇ ਮੈਂ ਆਪਣੀ ਅੱਖੀਂ ਦੇਖਿਆ ਤਿੰਨ Cylinder ਜੇ ਮੇਲਾ ਹੁੰਦਾ ਆ ਬਾਈ, ਵੀਹ ਪੱਚੀ ਟਰੈਕਟਰ ਤਾਂ ਹੋ ਹੀ ਜਾਂਦੇ ਆ ਬੜੇ ਆਰਾਮ ਨਾਲ, ਠੀਕ ਹੈ। ਤੇ ਜਦੋਂ ਇਹ ਮੇਲੇ ਤਿੰਨ Cylinder ਦੇ ਵਧਣੇ ਤੇ ਟਰੈਕਟਰ ਹੋਰ ਵਧਣੇ ਆ। ਮੇਰੀ ਅਪੀਲ ਆ ਇਸ ਗੱਲ ਨੂੰ ਲੈ ਕੇ ਕਿ ਇਸ ਗੱਲ ਬਾਰੇ ਥੋੜ੍ਹਾ ਜਿਹਾ ਸੋਚਿਆ ਜਾਏ। ਹੋਰ ਵੀ ਡਿਟੇਲ ਜਿਹੜੀ ਵੀਡੀਓ ਆ ਉਹ ਵੀ ਬਣ ਸਕਦੀ ਆ, ਪਰ ਮੈਂ ਹਾਲੇ ਜ਼ਿਆਦਾ ਡਿਟੇਲ 'ਚ ਜਾਣਾ ਨਹੀਂ ਚਾਹੁੰਦਾ। ਮੈਂ ਸੋਚਦਾ ਵੀ ਇਹ ਇਸ ਵੀਡੀਓ ਤੋਂ ਕੀ ਸਮਝ ਆਉਂਦਾ ਮੈਨੂੰ ਪਤਾ ਲੱਗ ਜੇ ਇੱਕ ਵਾਰੀ ਵੀ ਕਿੱਥੇ ਕੁ ਤੁਹਾਨੂੰ ਗੱਲ ਸਮਝ ਲੱਗਦੀ ਆ, ਜਾਂ ਮੈਂ ਕਿਹੜੇ ਰੂਲ 'ਤੇ ਗਲਤ ਸੀ, ਮੈਨੂੰ ਕਿਹੜੀ ਗੱਲ ਨਹੀਂ ਸੀ ਕਰਨੀ ਚਾਹੀਦੀ, ਹੈ ਨਾ। ਉਹ ਚੀਜ਼ਾਂ ਨੂੰ ਲੈ ਕੇ ਜੇ ਮੈਂ ਇਸ ਜਗ੍ਹਾ 'ਤੇ ਗਲਤ ਵੀ ਹੋਊ, ਮੈਂ ਇਹ ਨਹੀਂ ਕਹਿੰਦਾ ਮੇਰੀ ਇਹ ਵੀਡੀਓ ਸੌ ਪਰਸੈਂਟ ਸਹੀ ਹੋਊਗੀ, ਹੋ ਸਕਦਾ ਮੇਰੇ ਤੋਂ ਵੀ ਜ਼ਿਆਦਾ ਦਿਮਾਗ ਵਾਲਾ ਕੋਈ ਬੰਦਾ ਹੋਵੇ, ਉਹ ਗੱਲ ਨੂੰ ਮੈਨੂੰ ਸਮਝਾਵੇ ਵੀ ਨਹੀਂ ਸਾਹਿਬ ਆਹ ਚੀਜ਼ ਇੱਦਾਂ ਹੋ ਸਕਦੀ ਹੈ, ਤੇ ਮੈਂ ਕੱਲ੍ਹ ਨੂੰ ਉਸ ਚੀਜ਼ 'ਤੇ ਵੀ ਵੀਡੀਓ ਜ਼ਰੂਰ ਬਣਾਊਂਗਾ, ਠੀਕ ਹੈ। ਪਰ ਮੇਰੇ ਵੀਰ ਇਸ ਚੀਜ਼ ਨੂੰ ਜ਼ਰੂਰ ਸਮਝੋ ਵੀ ਆਪਾਂ ਗੇਮ ਖਰਾਬ ਨਾ ਕਰੀਏ, ਗੇਮ ਨੂੰ ਥੋੜ੍ਹਾ ਜਿਹਾ ਹੋਰ ਸੁਥਰੇ ਵੱਲ, ਸੁਥਰਾ ਜਿਹੜਾ ਪਾਸਾ ਆ ਉੱਧਰ ਨੂੰ ਲੈ ਕੇ ਜਾਈਏ।
ਕਿ ਸਾਰਿਆਂ ਲਈ ਕਹਿੰਦੇ ਨਾ ਬਰਾਬਰ ਜਿਹਾ ਕੰਮ ਹੋ ਜਾਵੇ, ਹਰ ਕੋਈ ਬੰਦਾ ਮਿਹਨਤ ਕਰਦਾ, ਹਰ ਇੱਕ ਦੀ ਮਿਹਨਤ ਦਾ ਫਲ ਮਿਲੇ, ਠੀਕ ਹੈ ਬਾਈ। ਆਪਾਂ ਨਹੀਂ ਚਾਹੁੰਦੇ ਕਿ ਯਾਰ ਵੀ ਅੱਗੇ ਜਾ ਕੇ ਗੇਮ ਖਰਾਬ ਹੋ ਜਾਵੇ। ਮਸੀ ਮਸੀ ਕੋਈ ਗੇਮ ਚੱਲੀ ਆ ਯਾਰ ਜਿਹੜੀ ਵਧੀਆ ਇੰਟਰਸਟਿੰਗ ਤੇ ਲੋਕਾਂ 'ਚ ਨਾ ਖਿੱਚ ਦਾ ਕੇਂਦਰ ਬਣੀ ਹੋਈ ਹੈ। ਬਾਕੀ ਮੇਰੀ ਪਲੇਅਰਾਂ ਨੂੰ ਬੇਨਤੀ ਆ ਕਿ ਯਾਰ ਆਪਾਂ ਨਾ ਬਾਕੀ ਚੀਜ਼ਾਂ ਛੱਡ ਕੇ ਆਪਾਂ ਧਿਆਨ ਦਈਏ ਕਿ ਆਪਾਂ ਇੱਕ ਵਾਰੀ ਗੇਮ ਸੁਥਰੀ ਕਰ ਲਈਏ, ਇਹਦੇ ਰੂਲ ਵਧੀਆ ਬਣਾ ਲਈਏ, ਕੈਟਾਗਰੀਜ਼ ਵਧੀਆ ਕਰ ਲਈਏ, ਠੀਕ ਹੈ। ਕਿਉਂਕਿ ਜੇ ਤੁਸੀਂ ਸਾਰੇ ਜਾਣੇ ਬੇੜਾ ਚੱਕੋਗੇ ਤੇ ਅੱਗੇ ਤਾਂ ਹੀ ਆਪਣੀਆਂ ਕਮੇਟੀਆਂ ਸਮਝਣਗੀਆਂ ਕਿ ਹਾਂ ਬਈ ਅਸੀਂ ਕੀ ਕਰੀਏ, ਕੀ ਨਾ ਕਰੀਏ ਜਾਂ ਕਿਹੜੀ ਜਗ੍ਹਾ ਤੇ। ਕਿਉਂਕਿ ਜਦੋਂ ਸਮਝਾਉਣ ਵਾਲਾ ਹੀ ਕੋਈ ਨਹੀਂ ਹੈਗਾ ਯਾਰ, ਇੱਕ ਧੱਕਾ ਜਿਹਾ ਜੰਗਲ ਰਾਜ ਜਿਹਾ ਚੱਲਿਆ ਹੋਇਆ, ਜਿਹਦਾ ਦਿਲ ਕਰਦਾ ਉੱਦਾਂ ਮੇਲਾ ਕਰਾ ਲਓ, ਉਹ ਸਹੀ ਨਹੀਂ ਰਹਿਣਾ। ਕਿਉਂਕਿ ਅੱਗੇ ਜਾ ਕੇ ਨਾ ਫਿਰ ਕਹਿੰਦੇ ਨਾ ਹੁਣ ਤਾਂ ਸਟੇਟ ਪੱਧਰ ਤੇ ਗੇਮ ਚੱਲੀ ਜਾਂਦੀ ਆ, ਫਿਰ ਜਦੋਂ ਡਿਸਟ੍ਰਿਕਟ ਪੱਧਰ ਤੇ ਗੇਮ ਆ ਜਾਣੀ ਆ, ਉਦੋਂ ਆਪਣੇ ਆਪਣੇ ਰੂਲਾਂ ਤੇ ਗੇਮ ਕਰਨੀ ਸ਼ੁਰੂ ਹੋ ਜਾਣੀ ਲੋਕਾਂ ਦੀ। ਮੈਂ ਇਹ ਤੁਹਾਨੂੰ ਦੱਸ ਦਿੰਦਾ, ਗੇਮ ਅੱਗੇ ਖਰਾਬ ਹੀ ਹੋ ਜਾਣੀ ਆ। ਕੋਈ ਏਰੀਏ ਦੇ ਮੇਲੇ ਕਿਸੇ ਨੇ ਨਹੀਂ ਲਾਉਣੇ, ਕਿਸੇ ਏਰੀਏ ਦੇ ਮੇਲੇ ਕਿਸੇ ਨੇ ਨਹੀਂ ਲਾਉਣੇ, ਇਹ ਗੇਮ ਸਾਰੀ ਉਲਟ ਪੁਲਟ ਹੋ ਜਾਣੀ। ਔਰ ਇਹ ਗੇਮ ਦਾ ਹਾਲੇ ਤੱਕ ਰੂਲ ਫਿਕਸ ਨਹੀਂ ਹੈਗੇ, ਇਹ ਵਧੀਆ ਰੂਲ ਨਹੀਂ ਹੈਗੇ, ਫਿਕਸ ਤਾਂ ਹੈਗੇ ਆ ਚਲੋ, ਪਰ ਵਧੀਆ ਰੂਲ ਨਹੀਂ ਹੈਗੇ। ਜੇ ਕੋਈ ਕਮੀ ਪੇਸ਼ੀ ਕਿਸੇ ਨੂੰ ਲੱਗਦੀ ਆ ਤੇ ਉਹ ਜ਼ਰੂਰ ਕਮੈਂਟ ਕਰਿਓ ਬਾਈ, ਠੀਕ ਹੈ। ਤੇ ਆਪਣਾ ਵੀਰ ਕੰਟੈਕਟ ਨੰਬਰ ਜ਼ਰੂਰ ਛੱਡ ਦਿਓ ਤਾਂ ਕਿ ਮੈਂ ਕੰਟੈਕਟ ਕਰਕੇ ਤੁਹਾਡੇ ਤੋਂ ਪੁੱਛ ਸਕਾਂ। ਅਗਲੀ ਵੀਡੀਓ ਜਿਹੜੀ ਮੈਂ ਬਣਾਉਣੀ ਆ ਉਹਦੇ 'ਚ ਜਿਹੜੀ ਆਪਾਂ ਹੋਰ ਡਿਟੇਲ ਫਿਰ ਲੈ ਕੇ ਆਵਾਂਗੇ ਵੀ ਹਾਂ ਵੀ ਆਹ ਸੁਝਾਅ ਆਪਾਂ ਨੂੰ ਮਿਲੇ ਆ, ਜੋ ਮੇਰੇ ਸੁਝਾਅ ਸੀ ਮੈਂ ਤੁਹਾਨੂੰ ਦੇ ਦਿੱਤੇ ਆ, ਠੀਕ ਹੈ। ਮੇਰੇ ਤਾਂ ਮੋਟੇ-ਮੋਟੇ ਦੁਬਾਰਾ ਮੈਂ ਪੁਆਇੰਟ ਗਿਣਾ ਦਿੰਦਾ ਆ, ਤਿੰਨ Cylinder ਵੱਖਰੇ ਕਰ ਦਈਏ, ਚਾਰ Cylinder ਵੱਖਰੇ ਕਰ ਦਈਏ, ਠੀਕ ਹੈ। ਜੇ ਉਹਦੇ 'ਚ ਵੀ ਲੱਗਦਾ ਆ ਫਿਰ ਸੱਠ ਐਚ ਪੀ ਰੂਲਾਂ 'ਤੇ ਗੇਮ ਹੋ ਜਾਵੇ, ਜੇ ਉਹਦੇ 'ਤੇ ਵੀ ਓਬਜੈਕਸ਼ਨ ਆ ਫਿਰ ਬਾਈ ਸਿੱਧੀ ਓਪਨ ਐਚ ਪੀ ਦੀ ਗੇਮ ਹੋ ਜਾਵੇ। ਸਾਰੇ ਹੀ ਟਰੈਕਟਰਾਂ ਵਾਲੇ ਬਰਾਬਰ ਹੋ ਜਾਣਗੇ, ਸਾਰਿਆਂ ਲਈ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਹੋ ਜਾਊਗੀ ਸਿਰਫ ਇੱਕ ਛੋਟੇ ਜਿਹੇ ਸਟੈਪ ਨਾਲ, ਠੀਕ ਹੈ ਵੀਰੋ। ਸੋ ਆਹੀ ਆ ਵੀ ਜੇ ਇਹਦੇ 'ਚ ਵੀ ਪ੍ਰੋਬਲਮ ਲੱਗਦੀ ਹੈ ਮੇਰੀ ਇਹਨਾਂ ਤਿੰਨਾਂ ਗੱਲਾਂ 'ਚ ਵੀ, ਫਿਰ ਮੈਨੂੰ ਸਮਝਾ ਦਿਓ ਵੀ ਪ੍ਰੋਬਲਮ ਹੈ ਕਿੱਥੇ ਆ, ਠੀਕ ਹੈ। ਵੀ ਸੱਠ ਐਚ ਪੀ ਜਿਹੜੇ ਤਵੀਆਂ ਮੇਲੇ ਦੇ ਰੂਲ ਆ ਉਹ ਕਿਉਂ ਨਹੀਂ ਲਾਗੂ ਕਰਨੇ, ਮਤਲਬ ਚਾਰ Cylinder ਤੇ ਤਿੰਨ Cylinder ਵੱਖਰੇ ਕਿਉਂ ਨਹੀਂ ਕਰਨੇ, ਸੱਠ ਐਚ ਪੀ ਦੇ ਰੂਲ ਤੇ ਕਿਉਂ ਨਹੀਂ ਖੇਡਣਾ ਇਕੱਲਾ ਜਿੱਦਾਂ ਕੰਪਨੀ ਰੂਲ ਆਉਂਦਾ ਆ, ਠੀਕ ਹੈ, ਕੰਪਨੀ ਸਟਾਕ ਤੋਂ ਟਰੈਕਟਰ ਆਉਂਦੇ ਆ। ਜਾਂ ਫਿਰ ਜਿਹੜਾ ਲਾਸਟ ਆਪਸ਼ਨ ਬਚਦਾ ਵੀ ਓਪਨ ਐਚ ਪੀ 'ਚ ਕਿਉਂ ਨਹੀਂ ਖੇਡਣਾ। ਮੇਰੇ ਕੋਲ ਹਰ ਤਰ੍ਹਾਂ ਦਾ ਜਵਾਬ ਹੈਗਾ ਆ, ਪਰ ਮੈਂ ਚਾਹੁੰਦਾ ਕਿ ਪਹਿਲਾਂ ਮੈਨੂੰ ਰਿਸਪੌਂਸ ਤਾਂ ਮਿਲੇ, ਫਿਰ ਮੈਂ ਉਸ ਜਗ੍ਹਾ ਤੇ ਜਵਾਬ ਦਊਂਗਾ ਤੁਹਾਨੂੰ ਸਾਰਿਆਂ ਨੂੰ। ਪਰ ਜੋ ਹੋਣਾ ਚਾਹੀਦਾ ਆ ਮੈਂ ਉਹਦੇ ਬਾਰੇ ਗੱਲ ਕੀਤੀ ਆ, ਤੇ ਜੇ ਕਿਸੇ ਨੂੰ ਇਹ 'ਚ ਬਾਈ ਮਾੜਾ ਚੰਗਾ ਲੱਗਦਾ ਆ ਉਹਦੇ ਲਈ ਸੌਰੀ ਆ, ਪਰ ਬਾਈ ਮੇਰੀਆਂ ਗੱਲਾਂ ਗਲਤ ਨਹੀਂ ਹੈਗੀਆਂ। ਮੈਂ ਅੱਜ ਵੀ ਦੱਸ ਦਿੰਦਾ, ਕੱਲ੍ਹ ਵੀ ਦੱਸ ਦਿੰਦਾ, ਮੈਂ ਨਹੀਂ ਚਾਹੁੰਦਾ ਵੀ ਗੇਮ ਖਰਾਬ ਹੋਵੇ, ਗੇਮ 'ਚ ਆਪਣੇ ਆਪਣੇ ਰੂਲ ਐਡ ਔਨ ਕਰਕੇ ਖੇਡੀ ਜਾਵੇ। ਇਹ ਕੱਲ੍ਹ ਨੂੰ ਗਲਤ ਚੱਲ ਜਾਣੀ, ਗੇਮ ਵੀ ਖਰਾਬ ਹੋ ਜਾਣੀ ਆ, ਮੇਲੇ ਘੱਟ ਜਾਣੇ ਆ, ਜਿਹੜਾ ਇੰਟਰਾ ਸਿਸਟਮ ਬਣਿਆ ਹੋਇਆ ਸਾਰਿਆਂ ਦਾ ਟੁੱਟ ਜਾਣਾ ਆ, ਠੀਕ ਹੈ। ਬਹੁਤ ਜ਼ਿਆਦਾ ਇੰਟਰਸਟਿੰਗ ਗੇਮ ਆਪਣੇ ਬਹੁਤ ਟਾਈਮ ਬਾਅਦ ਆਈ ਆ। ਉਮੀਦ ਕਰਦਾ ਬਾਈ ਸਾਰਿਆਂ ਨੂੰ ਇਹ ਚੀਜ਼ ਸਮਝ ਆਊਗੀ। ਜਿਨ੍ਹਾਂ ਨੂੰ ਨਹੀਂ ਮਤਲਬ ਡਾਊਟ ਹੈਗੇ ਆ ਉਹ ਕਮੈਂਟ 'ਚ ਆਪਣਾ ਨੰਬਰ ਛੱਡ ਦਿਓ, ਮੈਂ ਕਾਲ ਜ਼ਰੂਰ ਕਰੂੰਗਾ ਹਰ ਇੱਕ ਬੰਦੇ ਨੂੰ, ਠੀਕ ਹੈ। ਤੇ ਉਮੀਦ ਕਰਦਾ ਆ ਭਾਈ ਵੀ ਤੁਹਾਨੂੰ ਮੇਰੀਆਂ ਗੱਲਾਂ ਤੇ ਜੇ ਗੌਰ ਹੋ ਜਾਵੇ ਤੇ ਜਿਹੜੀ ਗੇਮ ਆ ਇਹ ਸੁਧਰ ਜੇ, ਜਾਂ ਹੋਰ ਵੀ ਵੀਰ ਜਿਹੜੇ ਮੈਨੂੰ ਸੁਝਾਅ ਦੇਣਗੇ ਉਹਨਾਂ ਦੀਆਂ ਗੱਲਾਂ ਤੇ ਗੌਰ ਹੋ ਕੇ ਇਹ ਗੇਮ ਸੁਧਰ ਜਾਵੇ ਤੇ ਵਧੀਆ ਵਧੀਆ ਬਾਬਾ ਮੇਲੇ ਕਰਾਊਗਾ ਤੇ ਮਹਾਰਾਜ ਸੁੱਖ ਰੱਖੂਗਾ ਸਾਰੇ ਪਾਸੇ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਉਮੀਦ ਕਰਦਾ ਆ ਤੁਸੀਂ ਮੇਰਾ ਸਾਥ ਦਿਓਗੇ ਸਾਰੇ ਇਸ ਵੀਡੀਓ ਦੇ ਨਾਲ। ਚੱਲਦੇ ਹਾਂ ਹੁਣ, ਮਿਲਾਂਗੇ ਅਗਲੀ ਵੀਡੀਓ 'ਚ।